ਇਹ ਨੇ ਭੈਣ ਪੂਜਾ ਰਿੱਧੂ ਜੀ। ਇੰਸਟਾਗ੍ਰਾਮ ਤੇ ਤੁਸੀਂ ਅਕਸਰ ਹੀ ਇਹਨਾਂ ਨੂੰ ਹੱਸਦੇ ਖੇਡਦੇ ਵੇਖਿਆ ਹੋਣਾ। ਜਦੋਂ ਇਹਨਾਂ ਦੀ ਰੀਲ ਇੰਸਟਾਗ੍ਰਾਮ ਤੇ ਸਾਡੇ ਮੂਹਰੇ ਆਉਂਦੀ ਹੈ ਤਾਂ ਇਹ ਦੂਜਿਆਂ ਨੂੰ ਵੀ ਹਸਾਉਂਦੇ ਰਹਿੰਦੇ ਆ ਤੇ ਹਰ ਇੱਕ ਦੇ ਨਾਲ ਹਾਸੀਆਂ ਠੱਠੀਆਂ ਕਰਦੇ ਰਹਿੰਦੇ ਆ। ਪਰ ਇਸ interview ਦੇ ਵਿੱਚ ਇਹ ਭੈਣ ਸਾਰੀ interview ਦੇ ਵਿੱਚ ਰੋਂਦੀ ਰਹੀ, ਫੁੱਟ-ਫੁੱਟ ਕੇ ਰੋਂਦੀ ਰਹੀ, ਕਿਉਂਕਿ ਇਹਦੇ ਰੋਣ ਦੀ ਕਹਾਣੀ ਜਦੋਂ ਤੁਹਾਡੇ ਮੂਹਰੇ ਆਊਗੀ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇਹ ਹੱਸਦੇ ਚਿਹਰੇ ਪਿੱਛੇ ਕਿੰਨੇ ਗਮ ਛੁਪੇ ਹੋਏ ਆ। ਇਹ ਭੈਣ ਜਦੋਂ ਆਪਣੀ ਮਾਂ ਦੇ ਪੇਟ ਵਿੱਚ ਹੁੰਦੀ ਹੈ ਤਾਂ ਇਹਨਾਂ ਦਾ ਬਾਪ ਕਹਿੰਦਾ ਹੈ ਕਿ ਆਪਾਂ ਇਹਨੂੰ ਪੈਦਾ ਹੀ ਨਹੀਂ ਕਰਨਾ। ਫਿਰ ਇਹਨਾਂ ਦੀ ਮਾਂ ਸੰਘਰਸ਼ ਕਰਕੇ ਇਹਨਾਂ ਨੂੰ ਪੈਦਾ ਕਰਦੀ ਹੈ, ਤਾਂ ਫਿਰ ਇਸ ਨੂੰ ਸਕੂਲ ਹੀ ਨਹੀਂ ਲਾਇਆ ਜਾਂਦਾ, ਕਿ ਕਹਿੰਦੇ ਆ ਕਿ ਛੱਡੋ ਪਰੇ, ਇਹਨੂੰ ਕਿਉਂ ਸਕੂਲ ਲਾਉਣਾ, ਪਹਿਲਾਂ ਹੀ ਦੋ ਬੱਚੇ ਪੜ੍ਹਦੇ, ਉਹਨਾਂ ਨੂੰ ਹੀ ਪੜ੍ਹਾਵਾਂਗੇ। 9 ਸਾਲ ਦੀ ਉਮਰ ਤੱਕ ਇਸ ਨੂੰ ਸਕੂਲ ਨਹੀਂ ਲਾਇਆ ਜਾਂਦਾ, ਤਾਂ ਫਿਰ ਇਹਨਾਂ ਦੀ ਮਾਂ ਸੰਘਰਸ਼ ਕਰਦੀ ਹੈ ਤੇ 9 ਸਾਲ ਦੀ ਉਮਰ ਦੇ ਵਿੱਚ ਨਰਸਰੀ ਵਿੱਚ ਲੱਗਦੀ ਹੈ। ਉੱਥੇ ਵੀ ਇਹਨੂੰ ਕੀ ਕੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਇਹ ਵੀ ਤੁਸੀਂ ਪੂਰੀ interview ਦੇ ਵਿੱਚ ਦੇਖੋਗੇ। ਫਿਰ ਇਸ ਦੀ ਮੈਰਿਜ ਹੁੰਦੀ ਹੈ ਆਪਣੀ ਪਸੰਦ ਦੇ ਮੁੰਡੇ ਦੇ ਨਾਲ, ਫਿਰ ਉਹ ਮੁੰਡਾ ਕਿਸ ਤਰੀਕੇ ਨਾਲ ਇਸ ਭੈਣ ਦੀ ਜ਼ਿੰਦਗੀ ਬਰਬਾਦ ਕਰਦਾ। ਤੁਸੀਂ ਵੀ ਇਹ ਸਾਰੀ ਕਹਾਣੀ ਜ਼ਰੂਰ ਸੁਣਿਓ ਜੀ, ਕਿਉਂਕਿ ਇਸ ਕਹਾਣੀ ਚੋਂ ਸਿੱਖਣ ਨੂੰ ਬਹੁਤ ਕੁਝ ਮਿਲਣਾ। ਜੇਕਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਵੀ ਜ਼ਰੂਰ ਕਰਕੇ ਭੈਣ ਦਾ ਹੌਸਲਾ ਅਫਜ਼ਾਈ ਵੀ ਜ਼ਰੂਰ ਕਰਨਾ, ਤਾਂ ਜੋ ਇਹ ਹਮੇਸ਼ਾ ਇਦਾਂ ਹੀ ਸਾਰਿਆਂ ਨੂੰ ਹਸਾਉਂਦੀ ਰਹੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਪੂਜਾ ਜੀ, ਜ਼ਿੰਦਗੀ ਕਿਵੇਂ ਰਹੀ ਬਚਪਨ ਤੋਂ ਲੈ ਕੇ, ਤੁਹਾਡੀ ਜ਼ਿੰਦਗੀ ਕਿਵੇਂ ਰਹੀ?
ਵੀਰੇ, ਜ਼ਿੰਦਗੀ ਇਹ ਸੀ ਕਿ ਪੇਰੈਂਟਸ ਜਦੋਂ ਦੋ ਬੱਚੇ ਹੋ ਜਾਣ, ਤੀਜਾ ਬੱਚਾ, ਤੁਹਾਨੂੰ ਪਤਾ ਜਿੱਦਾਂ ਮਦਰ ਨੇ ਸਾਡੀ ਲਾਈਫ 'ਚ ਬਹੁਤ ਜ਼ਿਆਦਾ ਸਟਰਗਲ ਕੀਤਾ ਤੇ ਉਹੀ ਪਾਲਦੇ ਸੀ ਬੱਚੇ। ਪਾਪਾ ਨੇ ਕਹਿਤਾ ਸੀ ਤੀਜਾ ਬੱਚਾ ਨਹੀਂ ਰੱਖਣਾ, ਤੇ ਉਹਨਾਂ ਨੇ ਜਦੋਂ ਕਿਹਾ ਕਿ ਤੀਜਾ ਬੱਚਾ ਨਹੀਂ ਰੱਖਣਾ, ਤੂੰ ਜਾ ਕੇ ਕਰਾਇਆ, ਤੇ ਮੰਮੀਆਂ ਦਾ ਦਿਲ ਤੁਹਾਨੂੰ ਪਤਾ ਨਾਜ਼ੁਕ ਹੁੰਦਾ। ਉਹ ਜਾ ਕੇ ਆਏ, ਉਹਨਾਂ ਨੇ ਜਾ ਕੇ, ਪੈਸੇ ਹੁੰਦੇ ਨਹੀਂ ਸੀਗੇ ਇੰਨੇ, ਤੇ ਮੰਮੀ ਨੇ ਆ ਕੇ ਝੂਠ ਬੋਲਤਾ ਕਿ ਅਸੀਂ ਕਹਿੰਦੇ ਜ਼ਿਆਦਾ ਪੈਸੇ ਮੰਗਦੇ ਆ, ਆਪਾਂ ਤੋਂ ਹੋਣਾ ਨਹੀਂ, ਏਦਾਂ ਕਹਿ ਕੇ ਝੂਠ ਬੋਲਤਾ। ਚਲੋ ਮੇਰਾ ਵੀ ਜਨਮ ਹੋਇਆ, ਮੰਮੀ ਸਾਡੇ ਢਾਬੇ ਕਰਕੇ ਸਾਨੂੰ ਪਾਲਦੇ ਰਹੇ। ਪਾਪਾ ਥੋੜੀ ਸ਼ਰਾਬ ਵਗੈਰਾ ਪੀਂਦੇ ਸੀਗੇ, ਕਾਫੀ ਲੜਾਈ ਝਗੜਾ ਰਹਿੰਦਾ ਸੀ। ਪਾਪਾ ਨੇ ਮਤਲਬ ਨਹੀਂ ਸਾਥ ਦਿੱਤਾ, ਮੰਮੀ ਨੇ ਢਾਬੇ ਕਰ ਕਰਕੇ ਪਾਲਿਆ ਤਿੰਨਾਂ ਭੈਣ ਭਰਾਵਾਂ ਨੂੰ, ਤੇ ਮਤਲਬ ਕਾਫੀ ਏਦਾਂ ਸਟਰਗਲ ਕੀਤਾ ਮਾਤਾ ਨੇ। ਤੇ ਫੇਰ ਜਦੋਂ ਮੈਂ ਵੱਡੀ ਹੋਈ, ਦੋਨੋਂ ਭੈਣ ਭਰਾ ਜਾਂਦੇ ਹੁੰਦੇ ਸੀ ਸਕੂਲੇ, ਤੇ ਮੈਂ ਹੋ ਗਈ 6 ਸਾਲ ਦੀ, 7 ਸਾਲ ਦੀ, ਤੇ ਪਾਪਾ ਕਹਿੰਦੇ ਇਹਨੂੰ ਪੜ੍ਹਾਉਣ ਵੀ ਨਹੀਂ ਲਾਣਾ ਹੈਗਾ, ਵੀ ਦੋ ਬੱਚਿਆਂ ਦੀ ਪੜ੍ਹਾਈ ਤੂੰ ਚੱਕੀ ਜਾਂਦੀ ਆ, ਕਾਫੀ ਆ, ਵੀ ਤੀਜੇ ਬੱਚੇ ਨੂੰ ਆਪਾਂ ਪੜ੍ਹਾਉਣਾ ਨਹੀਂ ਹੈਗਾ।
ਉਹਨਾਂ ਦੇ ਮਨ 'ਚ ਕਿਤੇ ਨਾ ਕਿਤੇ ਸੀਗਾ ਵੀ ਧੱਕੇ ਨਾਲ ਆ ਗਈ, ਹਨਾ?
ਧੱਕੇ ਨਾਲ ਆ ਗਈ, ਹਾਂਜੀ, ਧੱਕੇ ਨਾਲ, ਵੀ ਤੀਜਾ ਬੱਚਾ ਸਾਨੂੰ ਚਾਹੀਦਾ ਹੀ ਨਹੀਂ ਸੀ।
ਹਾਂ। ਹੂੰ।
ਉਹਨਾਂ ਦੇ ਕਹਿਣ ਦਾ ਮਤਲਬ ਸੀ ਵੀ ਤੀਜਾ ਬੱਚਾ ਸਾਨੂੰ ਚਾਹੀਦਾ ਨਹੀਂ ਸੀਗਾ।
ਹੂੰ। ਹੂੰ। ਹੂੰ।
ਤੇ ਮੰਮੀ ਮੇਰੀ ਨੇ ਫੇਰ ਇਹੀ ਸੋਚਿਆ ਕਿ ਮੈਂ ਨਹੀਂ ਪੜ੍ਹੀ ਲਿਖੀ, ਮੇਰੇ ਬੱਚੇ ਪੜ੍ਹਾਈ ਤੋਂ ਬਿਨਾਂ ਨਾ ਰਹਿ ਜਾਣ, ਹਨਾ। ਉਹਨਾਂ ਨੇ ਫੇਰ ਜਾ ਕੇ ਮੇਰੇ ਸਕੂਲ ਦਾ ਪਤਾ ਕੀਤਾ। ਉਦੋਂ ਮੇਰੀ 9 ਸਾਲ ਦੀ ਉਮਰ ਹੋਊਗੀ ਜਦੋਂ ਮੈਂ ਨਰਸਰੀ 'ਚ ਲੱਗੀ ਸੀਗੀ।
ਹੂੰ।
ਕਾਫੀ ਬੱਚੇ ਮੇਰਾ ਮਜ਼ਾਕ ਉਡਾਉਂਦੇ ਹੁੰਦੇ ਸੀ। ਫਸਟ ਆਉਂਦੀ ਹੁੰਦੀ ਸੀ ਤਿੰਨਾਂ ਭੈਣ ਭਰਾਵਾਂ ਚੋਂ, ਇੰਟੈਲੀਜੈਂਟ ਨਿਕਲੀ ਯਾਨੀ ਕਿ ਮੈਂ।
ਹੂੰ। ਹੂੰ।
ਜਿੱਦਾਂ ਪਾਪਾ ਕਹਿੰਦੇ ਸੀ ਨਹੀਂ ਪੜ੍ਹਾਉਣਾ, ਫੇਰ ਗਰਵ ਮਹਿਸੂਸ ਕਰਨ ਵੀ ਮੇਰੀ ਬੇਟੀ ਪੜ੍ਹ ਰਹੀ ਆ।
ਹੂੰ।
ਫਿਰ ਚਲੋ ਏਦਾਂ ਹੀ 5th class ਵਿੱਚ ਆ ਗਈ ਮੈਂ, ਫੇਰ ਬੱਚੇ ਮਜ਼ਾਕ ਉਡਾਇਆ ਕਰਨ, ਹਾਈਟ ਕੱਢ ਗਈ ਮੈਂ।
ਹੂੰ।
ਤੇ ਵੀ ਇਹ ਤਾਂ ਵੱਡੀ ਕੁੜੀ ਲੱਗੀ ਹੋਈ ਆ, ਸਾਰੇ ਜਾਣੇ ਏਦਾਂ ਕਹਿਣ ਇਹ ਤਾਂ ਵੱਡੀ ਹੈ, ਇਹ ਤਾਂ ਵੱਡੀ ਆ, ਮਜ਼ਾਕ ਉਡਾਇਆ ਕਰਨ ਮੇਰਾ ਵੀ ਕਾਫੀ ਵੱਡੀ ਆ।
ਹੂੰ। ਹੂੰ।
ਟੀਚਰਸ ਨੇ ਦੇਖ ਲਿਆ ਬੱਚਾ ਇੰਟੈਲੀਜੈਂਟ ਆ, ਟੀਚਰਸ ਨੇ ਸਪੋਰਟ ਦੇ ਜ਼ਰੀਏ ਉਹਨਾਂ ਨੇ ਮੈਨੂੰ ਨਾ ਸਿੱਧਾ ਉਦੋਂ ਟਪਾ ਦਿੰਦੇ ਸੀ ਕਲਾਸਾਂ, ਟਪਾਤੀਆਂ।
ਹੂੰ। ਹੂੰ।
8th class ਸੀ, 8th 'ਚ ਸਿੱਧਾ ਮੈਂ ਬੋਰਡ ਦੇ ਪੇਪਰ ਦਿੱਤੇ। ਫਿਰ 8th ਤੋਂ ਬਾਅਦ ਫਿਰ 10th ਆਈ।
ਹੂੰ।
ਬ੍ਰਦਰ ਭੈਣ ਭਰਾ ਬਹੁਤ ਵਧੀਆ ਸੀ ਮੇਰੇ ਨਾਲ ਸ਼ੁਰੂ ਤੋਂ।
ਹੂੰ।
ਉਹਨਾਂ ਦਾ ਮੇਰੇ ਨਾਲ, ਵੱਡੀ ਭੈਣ ਤਾਂ ਐ ਜਿੱਦਾਂ ਵੱਡੀ ਮਾਵਾਂ ਵਾਂਗੂ ਹੁੰਦੀ ਆ, ਕਿਉਂਕਿ ਮੰਮੀ ਕੰਮ ਤੇ ਜਾਂਦੇ ਸੀ, ਵੱਡੀ ਭੈਣ ਨੇ ਮੈਨੂੰ ਬਹੁਤ ਸਾਂਭਿਆ।
ਹੂੰ। ਹੂੰ।
ਤੇ ਬ੍ਰਦਰ ਥੋੜਾ ਲੜਾਕਾ ਸੀਗਾ, ਪਰ ਮੇਰਾ ਕਰਦਾ ਬਹੁਤ ਸੀਗਾ। ਵੀ ਲੜਾਈ 'ਚ ਇਹਨਾਂ ਨੇ ਮੈਨੂੰ ਭੇਜ ਦੇਣਾ ਭੂਆ ਘਰੇ ਕਿ ਜਾਓ ਤੀਜਾ ਬੱਚਾ ਲੈ ਜਾਓ ਫਿਰ ਆਪਣਾ।
ਹੂੰ। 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 ਹੂੰ।
ਤੇ ਫਿਰ ਮੈਂ ਕਹਿਣਾ ਵੀ ਇੱਕ ਵਾਰ ਮੰਮੀ ਨੇ ਗੁੱਸੇ ਹੋ ਕੇ ਮੈਨੂੰ ਏਦਾਂ ਹੀ ਭੇਜਤਾ ਭੂਆ ਘਰੇ ਵੀ ਇਹ ਉੱਥੇ ਹੀ ਪੜ੍ਹੇਗੀ, ਆਪਣਾ ਬੱਚਾ ਲੈ ਜਾਓ।
ਅੱਛਾ। ਹੂੰ।
ਤੇ ਫਿਰ ਆ ਗਈ ਮੇਰੀ ਮੰਮੀ, ਥੋੜੇ ਦਿਨ ਹੀ ਰੁਕੀ, ਭੈਣ ਭਰਾ ਰੋਟੀ ਨਾ ਖਾਣ ਮੇਰੇ ਬਿਨਾਂ, ਕਹਿੰਦੇ ਅਸੀਂ ਨੀ ਖਾਣੀ, ਪੂਜਾ ਨੂੰ ਲੈ ਕੇ ਆਓ।
ਹੂੰ। ਹੂੰ।
ਇਹ ਰੋਟੀ ਛੱਡ ਗਏ ਦੋਨੇ ਭੈਣ ਭਰਾ ਮੇਰੇ, ਤੇ ਕਹਿੰਦੇ ਨਹੀਂ ਸਾਡੀ ਪੂਜਾ ਨਹੀਂ ਆਂਦੀ ਜਦ ਤੱਕ ਅਸੀਂ ਰੋਟੀ ਨਹੀਂ ਖਾਣੀ।
ਹੂੰ। ਹੂੰ।
ਫਿਰ ਮੇਰੀ ਮੰਮੀ ਆਈ ਮੈਨੂੰ ਲੈਣ, ਮੈਨੂੰ ਅਜੇ ਵੀ ਯਾਦ ਆ, ਰਿਕਸ਼ੇ ਤੇ ਮੈਂ ਬੱਚਿਆਂ ਨਾਲ, ਭੈਣ ਭਰਾਵਾਂ ਨਾਲ, ਭੂਆ ਦੇ ਬੱਚਿਆਂ ਨਾਲ ਗਈ ਹੋਈ ਸੀ ਸਕੂਲੇ।
ਹੂੰ। ਹੂੰ।
ਮੈਨੂੰ ਏਦਾਂ ਕਿਹਾ ਵੀ ਆ ਜਾ ਪੁੱਤ, ਮੈਂ ਕਿਹਾ ਹੁਣ ਕਾਹਤੇ ਲੈਣ ਆਏ ਹੋ?
ਹੂੰ।
ਬੱਚੇ ਤਾਂ ਮਾਸੂਮੀਅਤ ਹੁੰਦੀ ਤੁਹਾਨੂੰ ਪਤਾ।
ਹੂੰ।
ਫਿਰ ਮਾਤਾ ਨੇ ਮੈਨੂੰ ਮੇਰੇ ਤੋਂ ਓਹਲਾ ਨੀ ਕੀਤਾ ਬਿਲਕੁਲ ਵੀ, ਸਾਹ ਨੀ ਖਾਧਾ ਵੀ ਮੈਂ ਇਹਨੂੰ ਕਿਉਂ ਛੱਡਿਆ ਹਨਾ।
ਹੂੰ।
ਥੋੜੇ ਕੁ ਦਿਨ ਹੀ ਭੇਜਿਆ ਸੀ ਜਿੱਦਾਂ ਦਾਦਕੇ ਜਾਂਦੇ ਆ ਅਸੀਂ।
ਹੂੰ।
ਤੇ ਫਿਰ ਇਹਨਾਂ ਨੇ ਮਤਲਬ ਮੇਰੇ ਬਿਨਾਂ ਰਹਿੰਦੇ ਨਹੀਂ ਸੀ ਭੈਣ ਭਰਾ ਮੇਰੇ ਸ਼ੁਰੂ ਤੋਂ ਹੀ।
ਹੂੰ।
ਤੇ ਸਟਰਗਲ ਬਹੁਤ ਕੀਤਾ ਸੀਗਾ ਮੰਮੀ ਨੇ ਮੈਨੂੰ ਪੜ੍ਹਾਉਣ ਲਈ, ਤੇ ਅਸੀਂ ਦੇਖਦੇ ਹੁੰਦੇ ਸੀਗੇ ਕਿ ਮੰਮੀ ਕਿਵੇਂ ਸਟਰਗਲ ਕਰ ਰਹੇ ਆ।
ਹੂੰ।
ਐਂਡ ਤੇ ਦੋ ਦੁਕਾਨਾਂ ਕਰਿਆਨੇ ਦੀਆਂ, ਪੀਜੀ ਵੀ ਖੋਲੇ, ਅਸੀਂ ਵੱਡੇ ਹੋਈ ਗਏ, ਗ੍ਰੈਜੂਏਸ਼ਨ ਕਰ ਲਈ ਫਿਰ ਮੈਂ।
ਹੂੰ। ਨਹੀਂ, ਜਦੋਂ ਤੁਹਾਡੇ ਮੰਮੀ ਸਟਰਗਲ ਕਰਦੇ ਰਹੇ ਤੁਹਾਡੇ ਲਈ, ਢਾਬਿਆਂ ਤੇ ਕੰਮ ਕਰਦੇ ਰਹੇ ਤੁਹਾਡੇ ਲਈ, ਬੱਚਿਆਂ ਲਈ, ਹਨਾ, ਤੇ ਤੁਹਾਨੂੰ ਕਰਿਆਨੇ ਦਾ ਵੀ ਖੋਲ ਕੇ ਦਿੱਤੀ, ਹਨਾ, ਤੇ ਤੁਸੀਂ ਉਹ ਫਿਰ ਕਿਵੇਂ ਕਰਦੇ ਸੀ ਮੈਨੇਜ?
ਅਸੀਂ ਹਾਂਜੀ,
ਛੋਟੇ ਬੱਚੇ ਕਿਵੇਂ ਮੈਨੇਜ ਕਰ ਸਕਦੇ ਆ ਵੀ ਦੁਕਾਨ ਵੀ ਚਲਾਉਣੀ ਤੇ?
ਅਸੀਂ ਕਰਦੇ ਹੁੰਦੇ ਸੀਗੇ ਦੋ ਭੈਣ ਮੇਰੀ ਵੱਡੀ ਸੀਗੀ, ਉਹ ਤੇ ਮੈਂ ਦੋਨੋਂ ਕਰਦੇ ਹੁੰਦੇ ਸੀ, ਬ੍ਰਦਰ ਨਾਲ ਜਾਂਦਾ ਹੁੰਦਾ ਸੀ ਢਾਬੇ ਤੇ, ਤੇ ਅਸੀਂ ਦੋਨੇ ਜਾਣੀਆਂ ਕਰਦੀਆਂ ਹੁੰਦੀਆਂ ਸੀਗੀਆਂ ਕਰਿਆਨੇ ਤੇ।
ਹੂੰ। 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 ਹੂੰ।
ਸਿਸਟਰ ਮੇਰੀ ਵੱਡੀ ਸੀਗੀ, ਕਦੀ ਕਿਤੇ ਮੈਂ ਕਹਿਣਾ ਮੈਂ ਪੜ੍ਹਾਈ ਕਰਾਂ ਜਾਂ ਮੈਂ ਇਹ ਕਰਾਂ, ਤੇ ਫੇਰ ਮੈਨੂੰ ਮੰਮੀ ਦਾ ਹੋ ਜਾਣਾ ਵੀ ਹੈ ਦੇਖੀ ਮੇਰੀ ਮੰਮੀ ਮੇਰੇ ਸੁੱਤੇ ਪਈ ਆਂਦੀ, ਮੇਰੇ ਸੁੱਤੇ ਪਈ ਢਾਬੇ ਤੇ ਚਲੀ ਜਾਂਦੀ ਆ।
ਹੂੰ। ਹੂੰ ਹੂੰ
ਫਿਰ ਇਸ ਗੱਲੋਂ ਮੈਂ ਕਹਿਣਾ ਵੀ ਮੇਰੀ ਮੰਮੀ ਸਾਨੂੰ ਪੜ੍ਹਾਈ ਜਾਂਦੀ ਆ, ਇੰਨਾ ਹੀ ਕਾਫੀ ਆ। ਵੀ ਬਹੁਤ ਵਧੀਆ ਲਾਈਫ ਦਿੱਤੀ ਮਾਤਾ ਨੇ।
ਹੂੰ
ਜਦੋਂ ਬਚਪਨ ਦੇਖਿਆ ਸੀ, ਉਸ ਤੋਂ ਬਾਅਦ ਸਾਡਾ ਹੋ ਗਿਆ ਵੀ ਵਧੀਆ ਹੋ ਗਿਆ ਸੀਗਾ, ਸੈੱਟ ਹੋ ਗਿਆ ਸੀ।
ਹੂੰ
ਕਿਰਾਨਾ ਵਗੈਰਾ, ਸ਼ਾਪ ਵਗੈਰਾ, ਪੀਜੀ ਤੇ ਵੀ ਦਿੱਤੇ ਗਏ ਕਮਰੇ।
ਹੂੰ
ਫਿਰ ਉਸ ਤੋਂ ਬਾਅਦ ਗ੍ਰੈਜੂਏਸ਼ਨ ਦੇ ਵਿੱਚ ਕਹਿ ਲਓ ਟਾਈਮ ਆਂਦਾ, ਇੱਕ ਮਾੜਾ ਟਾਈਮ ਆਇਆ ਮੇਰੇ ਤੇ ਵੀ।
ਹੂੰ
ਥੋੜੀ ਗਲਤੀ ਹੋ ਗਈ ਸਾਡੇ ਤੋਂ ਕਿ ਜਿੱਦਾਂ ਬੜੀ ਸਿਸਟਰ ਦੀ ਮੈਰਿਜ ਹੋਈ ਸੀਗੀ, ਉਹਨਾਂ ਨੂੰ ਪਤਾ ਸੀਗਾ ਵੀ ਇਹਨਾਂ ਨੇ ਕਿੰਨਾ ਕੁਛ ਦਿੱਤਾ ਵਾ ਦਹੇਜ ਵਗੈਰਾ ਹਨਾ।
ਹੂੰ ਹੂੰ ਹੂੰ
ਏਦਾਂ ਮੈਨੂੰ ਵੀ ਝਾਂਸੇ ਚ ਲਿਆ ਗਿਆ ਕਿਸੇ ਮੁੰਡੇ ਦੁਆਰਾ, ਤੇ ਮੈਂ ਵੀ ਗੱਲਾਂ 'ਚ ਆ ਗਈ।
ਹੂੰ ਹੂੰ ਹੂੰ
ਤੇ ਫਿਰ ਮੈਂ ਪਰ ਉਹਨੂੰ ਮੈਂ ਇੱਕ ਹੀ ਗੱਲ ਕਹੀ ਹੋਈ ਸੀ, ਘਰ ਵਾਲਿਆਂ ਦੀ ਰਜਾਮੰਦਗੀ ਨਾਲ ਮੈਰਿਜ ਹੋਊਗੀ, ਲਵ ਕਮ ਅਰੇਂਜ ਜ਼ਿਆਦਾ ਮੈਰਿਜ ਸੀਗੀ।
ਹੂੰ
ਤੇ ਉਹਨਾਂ ਨੇ ਵੀ ਮਤਲਬ ਬਹੁਤ ਵਧੀਆ ਸਾਨੂੰ ਕੀਤਾ ਵੀ ਵਿਸ਼ਵਾਸ ਦਿਵਾਇਆ ਕਿ ਹਾਂ ਵੀ ਅਸੀਂ ਇਹਨੂੰ ਬੇਟੀ ਮੰਨਦੇ ਆ।
ਹੂੰ ਹੂੰ
ਸੱਸ ਸਹੁਰਾ ਜਦੋਂ ਵੀ ਆਏ ਕਿ ਰਿਸ਼ਤਾ ਲੈਣ ਲੱਗੇ, ਜਿੱਦਾਂ ਕਹਿ ਲਓ ਬੰਦਾ ਕਹਿੰਦੇ ਆ ਹਨਾ, ਉਹ ਕੀਤਾ ਉਹਨਾਂ ਨੇ।
ਹੂੰ
ਤੇ ਫਿਰ ਏਦਾਂ ਹੀ ਜਦੋਂ ਮੇਰੀ ਮੈਰਿਜ ਹੋਈ, ਉਹਨਾਂ ਨੇ ਮਹੀਨੇ ਬਾਅਦ ਹੀ ਮੈਨੂੰ ਕਿਰਾਏ ਤੇ ਕੱਢਤਾ। ਕਹਿੰਦੇ ਵੀ ਇਹ ਤਾਂ ਕੁੜੀ ਮੰਗਲੀਕ ਆ, ਅਸੀਂ ਤਾਂ ਮੰਨਦੇ ਨਹੀਂ, ਸਾਡੇ ਮੁੰਡੇ ਨੇ ਧੱਕੇ ਨਾਲ ਵਿਆਹ ਕਰਾਇਆ, ਅਸੀਂ ਤਾਂ ਇਹਦੀ ਜਿੱਦ ਪੁਗਾਈ।
ਹੂੰ ਵਿਆਹ ਤੋਂ ਬਾਅਦ?
ਹਾਂਜੀ, ਮੈਨੂੰ ਇਹ ਗੱਲ ਨਹੀਂ ਪਤਾ ਸੀਗੀ ਵੀ ਇਹਨਾਂ ਨੇ ਮੇਰੀਆਂ ਕੁੰਡਲੀਆਂ ਤੱਕ ਮਿਲਾਈਆਂ ਹੋਈਆਂ ਨੇ।
ਹੂੰ
ਮੈਨੂੰ ਤਾਂ ਇਹੀ ਸੀਗਾ ਵੀ ਸ਼ਾਇਦ ਮੇਰਾ ਕਰਦੇ ਬਹੁਤ ਆ, ਕਿਉਂਕਿ ਉਹਨਾਂ ਨੇ ਝਾਂਸੇ 'ਚ ਲੈ ਲਿਆ ਸੀ ਮੈਨੂੰ।
ਹੂੰ
ਮੈਨੂੰ ਇਹ ਲੱਗਦਾ ਸੀ ਸ਼ਾਇਦ ਮੇਰੀ ਮੰਮੀ ਤੋਂ ਇਹ ਵੱਧ ਕਰਨ ਲੱਗ ਗਏ।
ਹੂੰ
ਪਰ ਜਾਂਦੇ ਜਿਹੜਾ ਮੈਂ ਰੂਪ ਦੇਖਿਆ, ਮਤਲਬ ਉਹਨਾਂ ਨੇ ਮੈਨੂੰ ਰਾਸ਼ਨ ਵਗੈਰਾ ਤੋਂ ਬਿਨਾਂ ਰੱਖਣਾ।
ਅੱਛਾ।
ਫੇਰ ਮੇਰੀ ਮੰਮੀ ਨੇ ਭੇਜਣਾ ਸਮਾਨ ਖਾਣ ਪੀਣ ਲਈ।
ਅੱਛਾ, ਉਹ ਭੁੱਖੇ ਬੈਠੇ ਰਹਿੰਦੇ ਸੀ?
ਜੇ ਮੈਂ ਸੋ ਜਾਣਾ, ਉਹਨਾਂ ਨੇ ਕਹਿਣਾ ਸੁੱਤੀ ਪਈ ਆ, ਮਰ ਗਈ।
ਹੂੰ ਅੱਛਾ।
ਇਲਜ਼ਾਮ ਲਾਣੇ ਸ਼ੁਰੂ ਕਰਤੇ।
ਹੂੰ
ਘਰ ਵਾਲੇ ਨੇ ਵੀ ਸਾਥ ਨਹੀਂ ਦਿੱਤਾ, ਇੱਕਦਮ ਚੇਂਜ ਹੋ ਗਿਆ ਉਹਦਾ ਰਵੱਈਆ। ਮੈਨੂੰ ਨਹੀਂ ਪਤਾ ਲੱਗਿਆ ਵੀ ਕਿਉਂ ਚੇਂਜ ਹੋਇਆ। ਕਿਰਾਏ ਤੇ ਕੱਢ ਦਿੱਤਾ ਮੈਨੂੰ। ਫੇਰ ਮੇਰੇ ਮੁੰਡਾ ਹੋ ਗਿਆ, ਜਨਮ ਹੋ ਗਿਆ ਮੁੰਡੇ ਦਾ।
ਹਸਬੈਂਡ ਨੇ ਤਾਂ ਤੁਸੀਂ ਕਹਿੰਦੇ ਹੋ ਵੀ ਸਾਡੀ ਪਹਿਲਾਂ ਤੋਂ ਜਾਣ ਪਛਾਣ ਸੀਗੀ, ਤੁਸੀਂ ਉਹਨਾਂ ਦੇ ਨੇਚਰ ਬਾਰੇ ਜਾਣਿਆ ਨਹੀਂ ਵੀ ਇਹ ਕਿਹੋ ਜਿਹਾ ਬੰਦਾ ਹੋ, ਕਿਹੋ ਜਿਹਾ ਨਹੀਂ?
ਮੈਨੂੰ ਨਹੀਂ ਪਤਾ ਲੱਗਿਆ ਕਿਉਂਕਿ ਮੈਂ ਪਹਿਲਾਂ ਹੀ ਕਹਿਤਾ ਸੀਗਾ ਵੀ ਘਰਦਿਆਂ ਦੀ ਰਜਾਮੰਦਗੀ ਨਾ ਹੋਊ। ਉਹਨੇ ਘਰਦਿਆਂ ਨੂੰ,
ਨਹੀਂ ਚਲੋ, ਉਹ ਤਾਂ ਮੈਂ ਮੰਨ ਗਏ ਆਪਾਂ ਵੀ ਤੁਹਾਡੇ ਦੋਹਾਂ ਘਰਦਿਆਂ ਦੀ ਰਜਾਮੰਦੀ ਨਾਲ ਮੈਰਿਜ ਹੋਈ, ਪਰ ਜਦੋਂ ਆਪਾਂ ਥੋੜਾ ਜਿਹਾ ਤਾਂ ਜਾਣਦੇ ਹੁੰਦੇ ਆ ਵੀ ਕਿ ਉਦੋਂ ਉਹ ਕੁਝ ਹੈ ਹੀ ਨਹੀਂ ਸੀ।
ਹਾਂਜੀ, ਉਦੋਂ ਹੋਰ ਰਵੱਈਆ ਸੀਗਾ, ਉਦੋਂ ਹੋਰ ਰਵੱਈਆ ਸੀਗਾ, ਵਿਆਹ ਤੋਂ ਬਾਅਦ ਵਾਲਾ ਚੇਂਜ ਸੀਗਾ।
ਅੱਛਾ।
ਮੈਨੂੰ ਖੁਦ ਨੂੰ ਨਹੀਂ ਵਿਸ਼ਵਾਸ ਹੋਇਆ ਕਿ ਮੇਰੀ ਜ਼ਿੰਦਗੀ ਨਾਲ ਹੋ ਕੀ ਗਿਆ, ਵੀ ਇਹਨਾਂ ਨੇ ਏਦਾਂ ਮੈਨੂੰ ਕਿਉਂ ਏਦਾਂ ਦਿਲਾਸਾ ਦਿਲਾਇਆ ਸੀ ਜਾਂ ਝੂਠਾ ਰਿਐਕਸ਼ਨ ਦਿੱਤਾ ਸੀ। ਉਹਨਾਂ ਨੇ ਮੈਨੂੰ ਕਿਰਾਏ ਤੇ ਕੱਢਤਾ ਫਿਰ ਮਹੀਨੇ ਬਾਅਦ ਹੀ।
ਹੂੰ
ਬੱਚਾ ਵੀ ਮੇਰਾ ਕਿਰਾਏ ਤੇ ਹੀ ਹੋਇਆ। ਮੈਨੂੰ ਇਹ ਨਹੀਂ ਪਤਾ ਨਹੀਂ ਸੀ ਪਹਿਲੇ ਬੱਚੇ ਬਾਰੇ ਕੀ ਸਮਝ ਹੁੰਦੀ ਆ।
ਹੂੰ
ਤੇ ਮੰਮੀ ਨੇ ਸਮਾਨ ਸਮੂਨ ਦੇ ਜਾਣਾ ਮੈਨੂੰ।
ਤੁਸੀਂ ਕਿਰਾਏ ਤੇ ਵੀ ਫਿਰ ਭੁੱਖੇ ਹੀ ਰਹਿੰਦੇ ਜਾਂ ਸਹੁਰੇ ਘਰ ਭੁੱਖੇ ਰਹਿੰਦੇ ਰਹੇ?
ਕਿਰਾਏ ਤੇ ਵੀ ਏਦਾਂ ਹੀ ਰੱਖਦਾ ਸੀ ਕਿਉਂਕਿ ਉਹ ਕੰਮ ਹੀ ਆਪਣੇ ਫਿਰ ਸਹੁਰੇ ਘਰੇ ਕਰਦਾ ਸੀ ਨਾ, ਉਹਦੀ ਸ਼ੋਪ ਸੀਗੀ, ਵਰਕਸ਼ਾਪ।
ਅੱਛਾ।
ਅੱਛਾ, ਉੱਥੋਂ ਉਹਨੂੰ
ਉਹ ਜਾਂਦਾ ਹੀ ਉੱਥੇ ਹੁੰਦਾ ਸੀ ਆਪਣੀ ਮੰਮੀ ਡੈਡੀ ਕੋਲ। ਮੈਨੂੰ ਕਿਰਾਏ ਤੇ ਰੱਖਤਾ ਸੀ ਉਹਨਾਂ ਨੇ ਜਾਣੀ ਕਿ।
ਤੁਹਾਡੇ ਕੋਲੇ ਆਉਂਦੇ ਸੀ?
ਮੇਰੇ ਕੋਲ ਘੱਟ ਸੀ, ਕਿਉਂਕਿ ਦੇਖੋ ਜੇ ਉਹ ਨਹੀਂ ਇੱਜ਼ਤ ਕਰਦਾ ਸੀ ਤਾਂ ਉਹਦੇ ਪੇਰੈਂਟਸ ਵੀ ਕਿਵੇਂ ਇੱਜ਼ਤ ਕਰਦੇ। ਉਹਨਾਂ ਨੇ ਵੀ ਮਤਲਬ ਜਦੋਂ ਮੰਗਲੀਕ ਵਗੈਰਾ ਕਹਿਣਾ ਸ਼ੁਰੂ ਕਰਤਾ, ਮੁੰਡਾ ਹੋਇਆ, ਕਿਸੇ ਨੇ ਸਾਥ ਨਹੀਂ ਦਿੱਤਾ, ਕਿਸੇ ਦਾ ਵੀ ਫੋਨ ਨਹੀਂ ਆਇਆ ਕਦੀ। ਮਤਲਬ ਨਹੀਂ ਸੀਗਾ ਏਦਾਂ, ਮਤਲਬ ਮੈਨੂੰ ਨਹੀਂ ਪਤਾ ਸੀ ਵੀ ਕਿਉਂ ਉਹ ਵੀ ਏਦਾਂ ਕਰ ਰਹੇ ਆ ਮੇਰੇ ਨਾਲ। ਫਿਰ ਇੱਕ ਦਿਨ ਮਦਰ ਨੇ ਜਦੋਂ ਮੈਨੂੰ ਆਹ ਘਰ ਪਾ ਕੇ ਦੇਤਾ ਵੀ ਤੂੰ ਰਹਿ ਲਾ, ਕਿਉਂਕਿ ਕਿਰਾਇਆ ਤੇ ਕਿਰਾਇਆ ਨਹੀਂ ਸੀ ਦਿੰਦਾ ਉਹ, ਬਹੁਤ ਜ਼ਿਆਦਾ ਦੁਖੀ ਕਰਨ ਲੱਗ, ਕੁੱਟ ਮਾਰ ਵੀ ਹੁੰਦੀ ਸੀ। ਮਤਲਬ ਅਸੀਂ ਤਾਂ ਠਾਣੋ ਠਾਣੀ ਵੀ ਹੋਏ ਆ ਜਾ ਕੇ। ਕਾਨੂੰਨ ਤਾਂ ਕਹਿ ਦੋ ਵੀ ਕੁੜੀਆਂ ਲਈ ਬਣਿਆ, ਪਰ ਮੈਨੂੰ ਤਾਂ ਲੱਗਦਾ ਨਹੀਂ ਵੀ ਕਾਨੂੰਨ ਕੁੜੀਆਂ ਲਈ ਹੈ ਹੀ ਆ ਇੱਥੇ, ਕੁਛ ਨਹੀਂ। ਅਗਲੇ ਕਹਿ ਦਿੰਦੇ ਸੀ ਚਾਰ ਦੀਵਾਰੀ 'ਚ ਕੀ ਹੋਇਆ ਸਾਨੂੰ ਕੀ ਪਤਾ।
ਅੱਛਾ।
ਐ ਕਹਿ ਦਿੰਦੇ ਸੀਗੇ। ਲੋਕਡਾਊਨ 'ਚ ਫਿਰ ਮੈਨੂੰ ਪਤਾ ਲੱਗਿਆ ਵੀ ਲੋਕਡਾਊਨ 'ਚ ਮੈਨੂੰ ਹੋਸ਼ ਆਈ, ਕਿਉਂਕਿ ਲੋਕਡਾਊਨ 'ਚ ਉਹਨੂੰ ਨਸ਼ਾ ਨਹੀਂ ਮਿਲਿਆ।
ਅੱਛਾ।
ਫਿਰ ਮੈਨੂੰ ਮੇਰੇ ਪੈਰੋਂ ਤਲੇ ਜ਼ਮੀਨ ਖਿਸਕ ਗਈ ਵੀ ਉਹ ਪੈਰ ਲੱਤਾਂ ਮਾਰਿਆ ਕਰੇ ਕਿ ਮੈਨੂੰ ਉਹਨੇ ਆਪ ਮੰਨਿਆ ਕਿ ਮੈਂ ਚਿੱਟਾ ਲਾਉਂਦਾ ਸੀ। ਫਿਰ ਮੈਨੂੰ ਪਤਾ ਲੱਗਿਆ ਵੀ ਸਾਰਾ ਚਿੱਟਾ ਜਿਹੜਾ ਨਸ਼ਾ ਸੀਗਾ, ਡਰੱਗ ਕਰਦਾ ਹੁੰਦਾ ਸੀਗਾ। ਫਿਰ ਵੀ ਮੈਂ ਕਹਿਣਾ ਵੀ ਮੈਂ ਆਪ ਕਰਾਇਆ ਨਾ, ਵੀ ਬਦਨਾਮੀ ਦੇ ਡਰ ਤੋਂ ਮੈਂ ਰਹੀ ਗਈ। ਦੋ ਤਿੰਨ ਵਾਰ ਠਾਣੋ ਠਾਣੀ ਵੀ ਹੋਏ। ਮੈਂ ਕਹਿਣਾ ਵੀ ਦੇਖੀ ਹਾਏ ਬਦਨਾਮੀ ਕਰਨਗੇ ਲੋਕ, ਕਹਿਣਗੇ, ਇੱਕ ਧੱਬਾ ਹੀ ਹੁੰਦਾ ਵਾ ਕੁੜੀਆਂ ਦੇ ਨਾਮ ਤੇ, ਫਿਰ ਲੱਗ ਜਾਂਦਾ ਵੀ ਹਾਂ ਦੇਖੀ ਇਹਨੇ ਆਪ ਕਰਾਇਆ, ਹੁਣ ਰਹਿੰਦੀ ਵੀ ਨਹੀਂ ਪਈ। ਵੀ ਏਦਾਂ ਵੀ ਸੀਗਾ, ਰਿਸ਼ਤੇਦਾਰਾਂ ਨੂੰ ਵੀ ਕਹਿਣਾ ਸੀ, ਅਗਲਿਆਂ ਨੇ ਕਹਿਣਾ ਸੀ ਮਾਂ ਨੇ ਸੌਖੀ ਕਰਤਾ, ਹਜੇ ਵੀ ਨਹੀਂ ਰਹਿੰਦੀ ਪਈ। ਪਰ ਕੁੱਟ ਨਹੀਂ ਲੇਡੀਜ਼ ਖਾ ਸਕਦੀ, ਨਸ਼ਾ ਵੀ ਝੱਲ ਲੂਗੀ, ਦੂਜੀ ਜਨਾਨੀ ਵੀ ਝੱਲ ਲੂਗੀ, ਕੁੱਟ ਨਹੀਂ ਕੋਈ ਵੀ ਖਾ ਸਕਦਾ ਹੁੰਦਾ, ਕੋਈ ਹੱਦ ਹੁੰਦੀ ਆ ਕਿਸੇ ਨੂੰ ਬਹੁਤ ਜ਼ਿਆਦਾ।
ਕੁੱਟਮਾਰ ਬਹੁਤ ਜ਼ਿਆਦਾ ਹੁੰਦੀ ਸੀ?
ਦੇਖੋ ਤੇਲ ਤੱਕ ਪਾਇਆ ਹੋਇਆ ਸੀਗਾ ਮੇਰੇ ਉਹਨੇ ਕਿਸੇ ਕਿਸੇ ਸਮੇਂ। ਪੁਲਿਸ ਵਾਲਿਆਂ ਨੇ ਕਹਿ ਦੇਣਾ ਚਾਰ ਦੀਵਾਰੀ 'ਚ ਕੀ ਹੋਇਆ ਸਾਨੂੰ ਕੀ ਪਤਾ।
ਗੱਲ ਨਹੀਂ ਸੁਣਦੀ ਸੀ ਪੁਲਿਸ ਵੀ?
ਨਹੀਂ ਸੁਣੀ ਸੀ।
ਤੁਸੀਂ ਦਿਖਾਉਂਦੇ ਵੀ ਸੀ?
ਦਿਖਾਉਂਦੇ ਸੀ, ਕਹਿੰਦੇ ਸੀ ਨਾਰੀਅਲ ਦਾ ਤੇਲ ਲਾ ਲਿਓ।
ਤੁਸੀਂ ਹਸਪੀਟਲ ਨਹੀਂ ਗਏ ਕਦੇ, ਮੈਡੀਕਲ ਨਹੀਂ ਕਰਵਾਇਆ?
ਉਸ ਤੋਂ ਬਾਅਦ ਮੈਂ ਕਿਉਂਕਿ ਮੈਂ ਕਹਿੰਦੀ ਸੀ ਮੈਂ ਰਹਿਣਾ ਹੀ ਆ, ਮੈਂ ਕੀ ਕਰਦੀ, ਮਤਲਬ ਮੈਨੂੰ ਇਹ ਦਿਲ 'ਚ ਰਹਿੰਦਾ ਸੀ।
ਤੁਸੀਂ ਸਟੈਪ ਹੋਰ ਚੱਕਣਾ ਹੀ ਨਹੀਂ ਚਾਹੁੰਦੇ ਸੀ ਵੀ
ਚੱਕਣਾ ਨਹੀਂ ਸੀ ਚਾਹੁੰਦੀ। ਪਰ ਮੈਨੂੰ ਇਹ ਸੀ ਜੇ ਮੈਂ ਕੇਸ ਕੀਤਾ ਵੀ ਆ ਪੁਲਿਸ ਵਾਲਿਆਂ ਦਾ ਸੀ, ਥੋੜਾ ਜਿਹਾ ਵੀ ਉਹਨਾਂ ਨੂੰ ਕਹਿਣਾ ਚਾਹੀਦਾ ਸੀਗਾ।
ਸ਼ਾਇਦ ਘੂਰ ਹੀ ਦਿੰਦੇ।
ਹਾਂ, ਘੂਰ ਵੀ ਦਿੰਦੇ, ਮੇਰੇ ਲਈ ਉਹ ਵੀ ਕਾਫੀ ਸੀ, ਕਿਉਂਕਿ ਜਿਹੜੀ ਮੈਂ ਕੁੱਟ ਖਾਧੀ ਆ ਮੈਨੂੰ ਹੀ ਪਤਾ ਵਾ। ਲੋਕੀ ਕਹਿ ਦਿੰਦੇ ਆ ਵੀ ਇਹ ਹੱਸਦੀ ਆ, ਹੱਸਦੀ ਆ, ਉਹਨਾਂ ਨੂੰ ਇਹ ਨਹੀਂ ਪਿੱਛੇ ਵਾਲਾ ਦਰਦ ਕਿੰਨਾ, ਮੈਂ ਕਦੀ ਬਿਆਨ ਹੀ ਨਹੀਂ ਕੀਤਾ। ਫਿਰ ਮੈਂ ਵੀਡੀਓਜ਼ ਵਗੈਰਾ ਦਾ ਮੈਨੂੰ ਐਕਟਿੰਗ ਦਾ ਵਿੱਚ ਵਿੱਚ ਸ਼ੁਰੂ ਤੋਂ ਚਾਅ ਸੀਗਾ, ਜਿਹੜਾ ਮੈਂ ਦਬਾਈ ਰੱਖਿਆ। ਕਾਲਜ ਟਾਈਮ ਵੀ ਮੌਕਾ ਨਹੀਂ ਮਿਲਿਆ ਮੈਨੂੰ, ਜਿੱਦਾਂ ਮੈਂ ਸੰਗਦੀ ਬਾਹਲਾ ਸੀਗੀ ਹਨਾ, ਵਿੱਚੋਂ ਵਿੱਚ ਸ਼ੌਕ ਵੀ ਸੀ ਵੀ ਮੈਂ ਐਕਟਿੰਗ ਕਰਾਂ, ਐਕਟਿੰਗ ਕਰਾਂ। ਵਿੱਚ ਮੈਨੂੰ ਇਹ ਵੀ ਸੀਗਾ ਜਿੱਦਾਂ ਮੰਮੀ ਦਾ ਸਟਰਗਲ ਦੇਖਿਆ ਹਨਾ, ਵੀ ਇੰਨੀ ਲਾਈਫ ਦੁਖੀ ਆ ਸਾਰਿਆਂ ਦੀ। ਜਦੋਂ ਮੈਂ ਟਿਕਟੋਕ ਆਇਆ, ਮੈਂ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਵਿੱਚ ਵਿੱਚ। ਮੈਨੂੰ ਇਹ ਸੀ, ਮੈਨੂੰ ਬਾਹਰ ਨਹੀਂ ਤਾਂ ਜਾਣ ਦਿੰਦਾ ਹੁੰਦਾ ਸੀਗਾ ਘਰ ਵਾਲਾ ਮੇਰਾ।
ਤੇ ਸ਼ੱਕ ਵੀ ਕਰਦਾ ਸੀ, ਤੂੰ ਬਾਹਰ ਖੜੀ, ਤੂੰ ਕੋਠੇ ਤੇ ਖੜੀ, ਤੇ ਬਾਹਰ ਨਿਕਲਣ ਨਹੀਂ ਸੀ ਦਿੰਦਾ ਹੁੰਦਾ। ਮੈਂ ਜਾਂਦੀ ਵੀ ਨਹੀਂ ਹੁੰਦੀ ਸੀ। 2 ਸਾਲ ਕਿਸੇ ਨੂੰ ਪਤਾ ਨਹੀਂ ਲੱਗਿਆ ਵੀ ਇੱਥੇ ਕੋਈ ਰਹਿੰਦਾ, ਕਿਉਂਕਿ ਬੱਚਾ ਜ਼ਿਆਦਾ ਛੋਟਾ ਸੀ। ਫਿਰ ਮੈਂ ਸਕੂਲ ਲਈ ਵੀ ਨਹੀਂ ਸੀ ਨਿਕਲਦੀ, ਉਹਦੇ ਅੰਦਰੋਂ ਅੰਦਰ ਹੀ ਰਹਿਣਾ। ਕਿਸੇ ਵੇਲੇ ਮਤਲਬ ਉਹਨੇ ਮੇਰੇ ਮੂੰਹੋਂ ਚੀਜ਼ ਵੀ ਖੋਹ ਲੈਣੀ, ਦੁੱਧ ਲਿਆਣਾ, ਉਹ ਡੋਗੀਆਂ ਨੂੰ ਪਾ ਦੇਣਾ ਜਾ ਕੇ। ਮੈਂ ਕਹਿਣਾ, ਦੇਖੀ ਮੇਰੀ ਮਾਂ ਨੇ ਇੰਨਾ ਖੁਸ਼ ਰੱਖਿਆ ਮੈਨੂੰ। ਇਹ ਕਹਿੰਦਾ ਵੀ ਦੱਸ, ਦੁੱਧ ਵੀ ਕਹਿੰਦਾ ਤੂੰ ਤਾਂ ਕੰਧਾਂ ਚੋਂ ਕੱਢ ਲਾ, ਆਪਣੀ ਮਾਂ ਕੋਲੋਂ ਲਿਆ। ਵੀ ਮਾਤਾ ਨੇ, ਮਾਂ ਪਿਓ ਨੇ ਕਦੀ ਏਦਾਂ ਨਹੀਂ ਹੋਣ ਦਿੱਤਾ। ਭੈਣ ਭਰਾਵਾਂ ਨੇ ਵਧੀਆ ਸਾਂਭਿਆ ਮੈਨੂੰ। ਜੇ ਕਿਤੇ ਰਿਸ਼ਤੇਦਾਰੀ 'ਚ ਜਾਣਾ ਨਾ, ਮੇਰੀ ਸਿਸਟਰ ਨੇ, ਮੇਰੀ ਵੱਡੀ ਭੈਣ, ਹਮੇਸ਼ਾ ਮੈਨੂੰ ਉਹਨੇ ਕਹਿਣਾ ਵੀ ਇਹਦੀ ਬੇਇੱਜ਼ਤੀ ਨਾ ਹੋਵੇ, 1100 ਰੁਪਈਆ ਚੋਰੀ ਸ਼ਗਨ ਦੇ ਦੇਣਾ ਵੀ ਪੂਜਾ ਤੂੰ ਦੇ ਦੀਂ। ਚੋਰੀ ਮਾਂ ਕਹਿ ਲੋ ਇੱਕ ਵੱਡੀ ਭੈਣ ਹੁੰਦੀ ਆ, ਵੀ ਪੂਜਾ ਤੂੰ ਸ਼ਗਨ ਦੇ ਦੀਂ। ਇਹਨਾਂ ਨੂੰ ਪੇਕੇ ਕਿਸੇ ਵੀ ਰਿਸ਼ਤੇਦਾਰੀ 'ਚ ਲੈ ਕੇ ਜਾਣਾ, ਵੀ ਪੂਜਾ ਲੈ ਫੜ ਤੂੰ ਪੈਸੇ, ਸ਼ਗਨ ਦੇ ਦੀਂ। ਸਿਸਟਰ ਨੇ ਮੈਨੂੰ ਬਹੁਤ ਸਾਥ ਦਿੱਤਾ ਮੇਰਾ, ਗਲਤੀਆਂ ਮੇਰੀਆਂ ਸੀ ਥੋੜੀਆਂ। ਫਿਰ ਇੱਕ ਦਿਨ ਏਦਾਂ ਹੀ ਉਹਨੇ ਬਹੁਤ ਜ਼ਿਆਦਾ ਲੜਾਈ ਕੀਤੀ। 2 ਸਾਲ ਹੋ ਗਏ ਉਹਨੂੰ ਗਏ ਨੂੰ। ਵੀਡੀਓ ਮੈਂ ਵਿੱਚ ਵਿੱਚ ਪਾਉਂਦੀ ਸੀ, ਛੱਡ ਦਿੰਦੀ ਸੀ, ਪਾਉਂਦੀ ਸੀ, ਛੱਡ ਦਿੰਦੀ ਸੀਗੀ। ਫਿਰ ਮੈਂ ਆਨਲਾਈਨ ਜਾਣ ਲੱਗ ਗਈ, ਆਨਲਾਈਨ ਮਾੜਾ ਮੋਟਾ ਕੰਮ ਕਰਨ ਲੱਗ ਗਈ। ਮੰਮੀ ਕਵੇ ਸਾਡੇ ਘਰੇ ਆ, ਬ੍ਰਦਰ ਕਵੇ ਸਾਡੇ ਕੋਲ ਰੁਕ, ਸਿਸਟਰ ਕਵੇ ਸਾਡੇ ਕੋਲ ਰੁਕ। ਮੈਂ ਕਿਹਾ ਵੀ ਮੈਂ ਰੁਕਣਾ ਨਹੀਂ, ਮੈਂ ਕੱਲੀ ਰਹਿਣਾ। ਤੇ ਆਦਤ ਪਈ ਹੋਈ ਸੀ, ਉਹਨੇ ਮੈਨੂੰ ਕੱਲੀ ਨੂੰ ਰੱਖਿਆ ਹੋਇਆ ਸੀ ਨਾ ਜਿੱਦਾਂ। ਫਿਰ ਮੈਨੂੰ ਇਹ ਵੀ ਸੀ ਮੈਂ ਬੱਚੇ ਨਾਲ ਜਾ ਕੇ ਕਿੱਥੇ ਜਾਵਾਂ ਵੀ ਮੈਂ ਹਨਾ ਕਿਹੜਾ ਕੰਮ ਕਰਾਂ। ਲੋਕ ਪਹਿਲਾਂ ਤਾਂ ਇਹੀ ਪੁੱਛਦੇ ਸੀ, ਤੇਰਾ ਘਰ ਵਾਲਾ ਕਿੱਥੇ ਆ? 2 ਸਾਲ ਹੋ ਗਏ ਸੀ ਉਹਨੂੰ ਗਏ ਨੂੰ, ਲੜ ਕੇ ਚਲਾ ਗਿਆ। ਮੈਂ ਕੁਛ ਨਹੀਂ ਸਟੈਪ ਚੱਕਿਆ।
ਨਹੀਂ, ਹੁਣ ਚਲਾ ਗਿਆ ਜਾਂ ਹੁਣ ਕੋਈ ਡਿਵੋਰਸ ਹੋ ਗਿਆ?
ਡਿਵੋਰਸ ਹੋ ਗਿਆ।
ਅੱਛਾ, ਤੁਹਾਨੂੰ ਛੱਡ ਕੇ ਹੀ ਚਲੇ ਗਏ?
2 ਸਾਲ ਮਤਲਬ ਉਹਨੇ ਮੈਨੂੰ ਛੱਡੀ ਰੱਖਿਆ, ਬੱਚੇ ਨੂੰ ਵੀ ਮੈਨੂੰ ਵੀ। ਜਦੋਂ ਗਿਆ ਸੈੱਲ ਘਟ ਗਏ ਸੀਗੇ ਇਹਦੇ।
ਅੱਛਾ।
ਫਿਰ ਸਿਸਟਰ ਨੇ ਦਵਾਈ ਦਵੂਈ ਕਰਵਾਈ, ਮੈਂ ਰਹੀ ਮੰਮੀ ਹੁਣਾਂ ਕੋਲ। ਫਿਰ ਮੈਂ ਆਨਲਾਈਨ ਕੰਮ ਕਰਨ ਲੱਗ ਗਈ ਥੋੜਾ ਬਹੁਤ। ਕੋਈ ਟਾਈਮ ਐਸਾ ਵੀ ਸੀ ਜਦੋਂ ਮੈਂ ਜਾ ਕੇ ਉੱਥੇ ਕਹਿੰਦੀ ਸੀ ਮੈਨੂੰ ਝਾੜੂ ਲਈ ਰੱਖ ਲਓ ਇੱਕ, ਸਿਰਫ ਵੀ ਆਹ ਮਾਨਸਿਕ ਪਰੇਸ਼ਾਨੀ ਨਾ ਹੋਵੇ ਮੈਨੂੰ, ਇਸ ਲਈ ਮੈਂ ਨੈੱਟ ਤੇ ਆਉਣਾ ਸ਼ੁਰੂ ਕੀਤਾ। ਫਿਰ ਮੈਂ ਦੇਖਿਆ ਵੀ ਦੁਨੀਆ ਮੇਰੇ ਤੋਂ ਵੱਧ ਦੁਖੀ ਬੈਠੀ ਆ, ਬਹੁਤ ਜ਼ਿਆਦਾ ਦੁਨੀਆ ਦੁਖੀ ਆ। ਜਦੋਂ ਨੈੱਟ ਤੇ ਦੇਖੀਏ ਪਤਾ ਲੱਗਦਾ, ਗੱਲ ਕਰੀਏ ਵੀ ਮੈਂ ਮਦਦ ਨਹੀਂ ਕਰ ਸਕਦੀ ਸੀ, ਬਸ ਇਹੀ ਸੀ। ਪਰ ਮੇਰੇ 'ਚ ਇੱਕ ਸੀਗਾ ਵੀ ਮੈਂ ਦੁਨੀਆ ਨੂੰ ਹਸਾਉਣਾ ਵਾ, ਕਮੇਡੀ ਦਾ ਸ਼ੌਂਕ ਸੀਗਾ ਮੈਨੂੰ। ਮੈਂ ਮੰਮੀ ਹੁਣਾਂ ਨੂੰ ਵੀ, ਭੈਣ ਭਰਾਵਾਂ ਨੂੰ ਵੀ, ਮਤਲਬ ਸਾਰਿਆਂ ਨੂੰ ਸ਼ੁਰੂ ਤੋਂ ਹੀ ਮੇਰਾ ਏਦਾਂ ਦਾ ਸੁਭਾਅ ਰਿਹਾ ਵੀ ਮੈਂ ਹਸਾਉਂਦੀ ਰਹਿੰਦੀ ਸੀਗੀ। ਕੋਈ ਗੱਲ ਹੋ ਜਾਣੀ, ਮੈਂ ਗੱਲ ਹੀ ਏਦਾਂ ਦੀ ਕਰ ਦੇਣੀ ਕਿ ਇਹਨਾਂ ਨੂੰ ਹਾਸਾ ਆ ਜਾਣਾ।
ਛੋਟਾ ਬੱਚਾ ਤਾਂ ਵੈਸੇ ਵੀ ਲਾਡਲਾ ਹੁੰਦਾ ਤੇ ਉਹਦੇ ਮੂਹਰੇ ਇੰਨੇ ਦੁੱਖ ਆ ਜਾਣ ਤਾਂ ਹਨਾ ਕਿੰਨੀ ਮੁਸ਼ਕਲ ਸਥਿਤੀ ਹੋ ਸਕਦੀ।
ਭੈਣ ਭਰਾਵਾਂ ਨੇ ਮੇਰਾ ਐਵੇਂ ਕਵਾਂ ਬਹੁਤ ਸਾਥ ਦਿੱਤਾ।
ਤੇ ਮੰਮੀ ਮੇਰੀ ਨੇ ਸਟਰਗਲ ਬਹੁਤ ਦੇਖਿਆ। ਮੈਨੂੰ ਐ ਹੁੰਦਾ ਸੀ ਮੈਂ ਆਪਣੀ ਮੰਮੀ ਨੂੰ ਨਹੀਂ ਦੁਖੀ ਦੇਖ ਸਕਦੀ ਨਾ, ਵੀ ਪਾਪਾ ਦੇ ਜਾਣ ਤੋਂ ਬਾਅਦ ਮੈਂ ਕੀ ਕਹੂੰਗੀ ਮੰਮੀ ਨੂੰ।
ਵੀ ਫਿਰ ਕਿੱਥੇ ਹੈ ਨਾ ਕੁੜੀਆਂ ਦੇ ਮਨ 'ਚ ਇਹ ਕਿਉਂ ਆ ਜਾਂਦਾ ਹੈ ਜਾਂ ਇੰਨਾ ਕਿਉਂ ਔਖਾ ਹੋ ਜਾਂਦਾ ਹੈ? ਕੁੜੀ ਜੇ ਇੱਕ ਵਾਰੀ ਵਿਆਹੀ ਜਾਵੇ ਤਾਂ ਉਸ ਤੋਂ ਬਾਅਦ ਉਹਦੀ ਜ਼ਿੰਦਗੀ ਦੇ ਆਪਸ਼ਨ ਹੀ ਨਹੀਂ ਬਚਦੀ, ਚਾਹੇ ਉਹ ਦੁੱਖ ਕਿਉਂ ਸਹੀ ਸਹਿੰਦੀ ਰਹਿੰਦੀ ਹੈ। ਇਹ ਕਿਉਂ ਐਸਾ ਘਟਨਾਕ੍ਰਮ ਬਣ ਜਾਂਦਾ ਹੈ? ਕੀ ਕਾਰਨ ਰਹਿੰਦੇ ਆ?
ਦੁਨੀਆਦਾਰੀ ਹੈ ਇਦਾਂ ਦੀ, ਕਹਿ ਨਹੀਂ ਸਕਦੇ ਕੁਝ ਵੀ। ਪਰ ਮੈਨੂੰ ਇਹੀ ਹੁੰਦਾ ਸੀ ਕਿ ਯਾਰ ਪਾਪਾ ਦੇ ਜਾਣ ਤੋਂ ਬਾਅਦ ਹਾਏ ਮੇਰੀ ਮੰਮੀ ਦੁਖੀ ਨਾ ਹੋਵੇ, ਮੇਰੇ ਲਈ ਬਹੁਤ ਜ਼ਿਆਦਾ ਟੈਨਸ਼ਨ ਲੈਂਦੀ ਹੁੰਦੀ ਸੀ ਮੰਮੀ।
ਜੇ ਮੈਂ ਵੀ ਘਰੇ ਬਹਿ ਗਈ ਤਾਂ ਫੇਰ ਆ ਗਈ ਤਾਂ ਫੇਰ ਉਹਦੇ
ਮੇਰੀ ਮੰਮਾ ਨੇ ਹਮੇਸ਼ਾ ਇਹੀ ਕਹਿਣਾ ਭੈਣ ਭਰਾਵਾਂ ਨੂੰ ਲੁੱਕ ਕੇ ਵੀ ਪੂਜਾ ਦਾ ਕੋਈ ਨਹੀਂ ਹੈਗਾ, ਤੁਸੀਂ ਉਹਦੇ ਨਾਲ ਖੜੇ ਹੋ, ਪੂਜਾ ਦਾ ਕੋਈ ਨਹੀਂ ਹੈਗਾ। ਭਾਬੀ ਨੂੰ ਵੀ ਸਾਰਿਆਂ ਨੂੰ ਇਹੀ ਕਹਿਣਾ ਵੀ ਪੂਜਾ ਦਾ ਕੋਈ ਨਹੀਂ ਹੈਗਾ, ਜੇ ਮੈਨੂੰ ਕੁਛ ਹੋ ਗਿਆ ਨਾ ਪੂਜਾ ਦਾ ਧਿਆਨ ਰੱਖਿਓ। ਮੇਰੀ ਮੰਮੀ ਨੇ ਇਹੀ ਗੱਲ ਕਰੀ ਜਾਣੀ। ਤੇ ਫਿਰ ਚਲੋ ਉਹਦੇ ਜਾਣ ਤੋਂ ਬਾਅਦ ਲੋਕਾਂ ਨੇ ਤਾਨੇ ਬਹੁਤ ਦਿੱਤੇ ਮੈਨੂੰ, ਤੇਰਾ ਘਰ ਵਾਲਾ ਕਿੱਥੇ ਆ? ਪਤਾ ਸਾਰਿਆਂ ਨੂੰ ਸੀਗਾ ਅੰਦਰੋਂ ਅੰਦਰ ਕਿਉਂਕਿ ਕਲੇਸ਼ ਹੁੰਦਾ ਸੀ, ਲੋਕਾਂ ਨੂੰ ਪਤਾ ਹੀ ਹੁੰਦਾ ਸੀ।
ਜਾਣ ਕੇ ਕਰਦੇ ਲੋਕ ਹਨਾ।
ਉਹ ਜਾਣ ਕੇ ਦੱਸ ਵੀ ਗਿਆ, ਮੇਰੇ ਲਈ ਹੋਰ ਮੁਸੀਬਤ ਪਾ ਗਿਆ। ਗੁਆਂਢ ਗੁਆਂਢ ਚ ਨਾ ਦੱਸ ਗਿਆ ਵੀ ਮੈਂ ਚੱਲਾ ਵਾਂ ਲੜਾਈ ਕਰਕੇ। ਮੇਰੇ ਲਈ ਰਹਿਣਾ ਔਖਾ ਕਰਤਾ ਯਾਨੀ ਕਿ ਉਹਨੇ। ਤੁਹਾਨੂੰ ਪਤਾ ਲੋਕ ਕਿੱਦਾਂ ਗਲਤ ਨਜ਼ਰ ਰੱਖਦੇ ਆ ਇਕੱਲੀ ਜਨਾਨੀ ਤੇ। ਤੇ ਮੈਂ ਫਿਰ ਵੀ ਇਹੀ ਕਹਿਣਾ ਵੀ ਨਹੀਂ ਮੇਰਾ ਘਰ ਵਾਲਾ ਤਾਂ ਬਾਹਰ ਗਿਆ। ਮੈਂ ਕਹਿਣਾ ਵੀ ਮੈਂ ਦੱਸਿਆ ਨਹੀਂ ਪਹਿਲਾਂ, 2 ਸਾਲ ਮੈਂ ਦੱਸਿਆ। ਜਿਨ੍ਹਾਂ ਨੂੰ ਪਤਾ ਸੀ ਉਹ ਜਾਣ ਕੇ ਫਿਰ ਮੇਰੇ ਬੱਚੇ ਨੂੰ ਪੁੱਛਦੇ ਸੀ, ਰਿੱਧੂ ਤੇਰੇ ਪਾਪਾ ਕਿੱਥੇ ਆ, ਤੂੰ ਖਾਂਦੀ ਕਿੱਥੋਂ ਆ? ਇਹੋ ਜਿਹੇ ਲੋਕਾਂ ਨੇ ਸਵਾਲ ਕੀਤੇ ਵੀ ਕਿਸੇ ਨੂੰ ਕੁਛ ਦੇਣਾ ਤਾਂ ਦੂਰ ਦੀ ਗੱਲ ਆ ਹਨਾ, ਵੀ ਏਦਾਂ ਦੇ ਪਿੰਚ ਕਰ ਕਰਕੇ ਗੱਲਾਂ ਪੁੱਛਣੀਆਂ ਮੈਨੂੰ ਵੀ ਤੂੰ ਖਾਂਦੀ ਕਿੱਥੋਂ ਆ। ਜਦ ਕਿ ਵਿੱਚੋਂ ਵਿੱਚ ਸਭ ਨੂੰ ਪਤਾ ਸੀ ਵੀ ਇਹਦੀ ਮੰਮੀ ਨੇ ਹੀ ਇਹਨੂੰ ਬਣਾ ਕੇ ਦਿੱਤਾ ਸਭ ਕੁਛ, ਵੀ ਉਹਨਾਂ ਦੇ ਆਸਰੇ ਬੈਠੀ ਆ।
ਫਿਰ ਖਾਣਾ ਪਾਣੀ ਦਾ ਵੀ ਤੁਹਾਡੇ ਮਾਤਾ ਦਿੰਦੇ ਰਹੇ ਤੁਹਾਨੂੰ?
ਹਾਂਜੀ, ਫਿਰ ਮੈਂ ਆਨਲਾਈਨ ਕੰਮ ਕਰਨ ਲੱਗ ਗਈ ਸੀ, ਥੋੜਾ ਬਹੁਤ ਮੈਨੂੰ ਆਉਣ ਲੱਗ ਗਿਆ ਸੀਗਾ ਤੇ ਕੁਛ ਮੇਰੀ ਸਿਸਟਰ ਵੀ ਕਰਦੀ ਸੀ ਸਪੋਰਟ। ਬਾਕੀ ਸਰ ਤੁਹਾਨੂੰ ਪਤਾ ਦੋ ਜਾਣਿਆਂ ਦਾ ਖਰਚਾ ਇੰਨਾ ਹੁੰਦਾ ਵੀ ਨਹੀਂ ਹੈਗਾ। ਪਰ ਕਿਸੇ ਨੇ ਏਦਾਂ ਰੋਟੀ ਖੋਈ ਨਹੀਂ ਮੇਰੇ ਮੂੰਹ ਚੋਂ, ਨਵਾਲਾ ਨਹੀਂ ਖੋਇਆ ਜਿੱਦਾਂ ਉਹ ਖੋਂਦਾ ਹੁੰਦਾ ਸੀਗਾ।
ਨਹੀਂ, ਆਪ ਭੈਣ ਭਰਾ ਤਾਂ ਕਿੱਥੇ ਖੋਹੰਦੇ ਆ, ਤਾਂ ਪਤਾ ਨਹੀਂ ਵੈਸੇ ਤਾਂ ਕਿਸੇ ਨੇ ਇਨਸਾਨੀਅਤ ਨਾਤੇ ਇਹ ਹੋਣਾ ਹੀ ਨਹੀਂ ਚਾਹੀਦਾ ਵੀ ਰੋਟੀ ਕਿਸੇ ਦੇ ਮੂੰਹ ਚੋਂ ਖੋਹਣਾ ਤਾਂ ਮੈਨੂੰ ਲੱਗਦਾ ਸਭ ਤੋਂ ਵੱਡਾ ਹੀ ਪਾਪ ਇਹ ਦੁਨੀਆ ਦਾ ਹੋਣਾ ਹੀ ਨਹੀਂ ਕੋਈ।
ਜਿੱਦਾਂ ਉਹਨੇ ਕੀਤਾ ਮੇਰੇ ਨਾਲ। ਤੇ ਫਿਰ ਮੈਨੂੰ ਲੋਕਾਂ ਨੇ ਕਿਹਾ ਵੀ ਉਹਨੇ ਜਨਾਨੀ ਰੱਖ ਲਈ ਆ ਕੋਈ।
ਅੱਛਾ।
ਜਾਣ ਕੇ ਮੈਂ ਕਹਿ ਦੇਣਾ ਵੀ ਬਾਹਰ ਗਿਆ, ਜਾਣ ਕੇ ਕਹਿ ਦੇਣਾ ਵੀ ਅਸੀਂ ਤਾਂ ਉਹਨੂੰ ਕਿਸੇ ਕੁੜੀ ਨਾਲ ਘੁੰਮਦੇ ਦੇਖਿਆ। ਮੈਂ ਕਿਹਾ ਹਾਏ ਦੇਖੀ ਵੀ ਮੈਨੂੰ ਜਾਣ ਜਾਣ ਕੇ ਕਰਨ ਲੱਗ ਗਏ ਆ ਹੁਣ, ਕਿਉਂਕਿ ਵੀਡੀਓ ਵੀ ਥੋੜੀ ਵਾਇਰਲ ਹੋਣ ਲੱਗ ਗਈ ਸੀ, ਲੋਕਾਂ ਨੂੰ ਐ ਸੀ ਵੀ ਖਣੀ ਕੀ ਖਾਂਦੀ ਆ ਕੀ ਕਮਾਉਂਦੀ ਆ ਹਨਾ। ਵਿੱਚ ਵਿੱਚ ਲੋਕਾਂ ਨੂੰ ਸਵਾਲ ਜਵਾਬ ਖੜੇ ਹੋ ਜਾਂਦੇ ਆ। ਤੇ ਫਿਰ ਮੈਂ ਕਿਹਾ ਵੀ ਮੈਨੂੰ ਤਾਂ ਕੁਛ ਨਹੀਂ ਚਾਹੀਦਾ, ਮੈਂ ਫਿਰ ਕੇਸ ਲਗਾਤਾ ਕਿਉਂਕਿ ਉਹਨੇ ਵਿੱਚ ਪਰੇਸ਼ਾਨ ਕੀਤਾ, ਮੰਮੀ ਦਾ ਰਾਹ ਘੇਰਿਆ, ਬੱਚੇ ਦੋ ਛੋਟੇ ਛੋਟੇ, ਦੋਹਤਾ ਪੋਤਾ ਜਾਣੀ ਕਿ ਬਿਠਾਏ ਹੋਏ ਸੀਗੇ, ਏਦਾਂ ਹੀ ਘੁਮਾਉਣ ਲੈ ਕੇ ਗਏ। ਉਹਨੇ ਰਾਹ ਰੋਕਿਆ, ਜਾਣੀ ਕਿ ਉਹ ਹੋਰ ਵੀ ਗੰਦਾ ਰੂਪ ਲੈ ਕੇ ਆਇਆ। ਜਿੱਦਾਂ ਮੈਂ ਕਹਿੰਦੀ ਸੀ ਬਾਹਰ ਗਿਆ, ਬਾਹਰ ਗਿਆ, ਫਿਰ ਮੈਨੂੰ ਹੋ ਗਿਆ ਵੀ ਸਾਡਾ ਨਿਭਾਅ ਨਹੀਂ ਹੈਗਾ। ਨਾਲੇ ਮੈਨੂੰ ਪਤਾ ਲੱਗ ਗਿਆ ਸੀਗਾ ਵੀ ਉਹਨੇ ਕਿਸੇ ਨੂੰ ਰੱਖ ਲਿਆ ਹੋਇਆ। ਫਿਰ ਮੈਂ ਉੱਥੇ ਜਾ ਕੇ ਪੰਚਾਇਤੀ ਬਿਨਾਂ ਕੁਛ ਲੈਣ ਦੇਣ ਤੋਂ ਸਾਈਨ ਕਰਿਆਈ ਸੀਗੀ, ਉਹਨੂੰ ਫ੍ਰੀ ਕਰਤਾ। ਫਿਰ ਮਤਲਬ ਮੇਰਾ ਸ਼ੁਰੂ ਤੋਂ ਇਹੀ ਰੋਲ ਰਿਹਾ ਵਾ ਕਿ ਮੈਂ ਦੇਖੀ ਜੇ ਮਤਲਬ ਮੰਮੀ ਨੇ ਪੜ੍ਹਾਇਆ ਲਿਖਾਇਆ ਬਹੁਤ ਮੈਨੂੰ, ਜੇ ਮੈਂ ਸੈਲਫ ਡਿਫੈਂਸ ਸਿੱਖੀ ਹੁੰਦੀ ਤੇ ਮੈਂ ਆਪਣਾ ਬਚਾਅ ਆਪ ਕਰ ਸਕਦੀ ਸੀ। ਦੁਨੀਆ ਨੇ ਤਾਂ ਕੁੜੀਆਂ ਨੂੰ ਇਹੀ ਕਹਿਣਾ ਵੀ ਯਾਰ ਚਾਰ ਦੀਵਾਰੀ 'ਚ ਕੀ ਹੋਇਆ ਸਾਨੂੰ ਕੀ ਪਤਾ। ਇਹੀ ਸਵਾਲ ਮੈਂ ਸੁਣ ਸੁਣ ਕੇ ਨਾ ਦਿਮਾਗ ਖਰਾਬ ਹੋ ਜਾਣਾ ਮੇਰਾ। ਫਿਰ ਮੈਂ ਆਪਣੇ ਆਪ ਨੂੰ ਦਿਮਾਗ ਬਿਜ਼ੀ ਰੱਖਣ ਲਈ ਵੀ ਬੱਚੇ ਨੂੰ ਮੈਂ ਲੈ ਕੇ ਨਹੀਂ ਜਾ ਸਕਦੀ, ਇਹਨੂੰ ਮੈਂ ਗੌਰਮੈਂਟ ਸਕੂਲ 'ਚ ਪੜ੍ਹਾ ਰਹੀ ਹਾਂ, ਨਜ਼ਦੀਕ ਹੀ ਆ, ਟਿਊਸ਼ਨ ਵੀ ਲਗਾਇਆ ਹੋ ਵੀ ਨਜ਼ਦੀਕ ਹੀ ਆ। ਤੇ ਫਿਰ ਮੈਂ ਮਤਲਬ ਲੋਕਾਂ ਨੂੰ ਬਸ ਹਸਾਉਣ ਦਾ ਕੰਮ ਸ਼ੁਰੂ ਕੀਤਾ ਵੀ ਦੁਨੀਆ ਬਹੁਤ ਦੁਖੀ ਆ, ਮੇਰੀ ਇੱਕ ਛੋਟੀ ਜਿਹੀ ਮੂਵਮੈਂਟ ਕਾਰਨ ਕੋਈ ਹੱਸੇ, ਬੜੀ ਵੱਡੀ ਗੱਲ ਆ। ਦੇਖੋ ਕੋਈ ਆਂਦਾ ਵਾ ਨਾ, ਪਹਿਲਾਂ ਸਾਨੂੰ ਹਫ਼ਤਾ ਕੁ ਗੱਲ ਕਰਕੇ ਅਗਲਾ ਰਵਾ ਪਹਿਲਾਂ ਦਊਗਾ, ਰੋਣ ਦਾ ਕਾਰਨ ਬਣ ਜਾਂਦਾ ਅਗਲਾ। ਤੇ ਮੇਰਾ ਇਹ ਸੀਗਾ ਮੈਂ ਸਾਰਿਆਂ ਨੂੰ ਹਸਾਉਣਾ ਚਾਹੁੰਦੀ ਸੀ ਕਿਉਂਕਿ ਮੈਂ ਥੋੜੀ ਏਦਾਂ ਦੀ ਹੀ ਸੀਗੀ, ਹਸਮੁਖ ਜੀ ਸ਼ੁਰੂ ਤੋਂ ਰਹੀ ਆ।
ਹੁਣ ਤਾਂ ਤੁਸੀਂ ਇਹਨਾਂ ਦੀਆਂ ਰੀਲਾਂ ਤਾਂ ਬਹੁਤ ਦੇਖਦੇ ਹੋ ਤੇ ਨਾਲ ਨਾਲ ਤੁਸੀਂ ਕਮੈਂਟ ਵਾਲਿਆਂ ਦੀ ਵੀ ਬੜੀ ਰੇਲ ਬਣਾਉਂਦੇ ਹੋ, ਹਨਾ?
ਕਮੈਂਟਾਂ ਵਾਲੇ ਕੋਈ ਕਹਿ ਦਿੰਦਾ ਸਮੋਸੇ ਵਰਗਾ ਮੂੰਹ ਆ, ਨੱਕ ਵੱਡਾ, ਐਨਕ ਬਦਲ ਲਾ, ਇਹੀ ਕੁਛ ਕਰੀ ਜਾਂਦੇ ਆ, ਬਸ ਕਲੋਲਾਂ ਹੀ ਨੇ ਤੁਹਾਨੂੰ ਪਤਾ। ਹੁਣ ਤਾਂ ਬਹੁਤ ਜ਼ਿਆਦਾ ਮੈਸੇਜ ਆ ਰਹੇ ਆ। ਮੇਰੀ ਤਲਾਕ ਵਾਲੀ ਵੀਡੀਓ ਮੈਂ ਤਾਂ ਹੀ ਪੇਸ਼ ਕੀਤੀ ਸੀ ਕਿਉਂਕਿ ਕਾਫੀ ਜਾਣੇ ਪਿੰਚ ਕਰਕੇ ਬੋਲਦੇ ਸੀ ਮੈਨੂੰ ਵੀ ਤੇਰਾ ਘਰ ਵਾਲਾ ਕਿੱਥੇ ਆ। ਜਿਨ੍ਹਾਂ ਨੂੰ ਪਤਾ ਹੋਈ ਸੀ ਉਹ ਵੀ ਜਾਣ ਗਏ ਸੀ ਉਹਨੂੰ ਕੁੜੀ ਨਾਲ ਦੇਖਿਆ ਸੀ, ਅਸੀਂ ਤਾਂ ਉਹਨੂੰ ਕੁੜੀ ਨਾਲ ਜਾਂਦਾ। ਅੱਛਾ ਮੁੰਡੇ ਨੂੰ ਕਹਿਣਾ ਤੇਰਾ ਪਿਓ ਕਿੱਥੇ ਗਿਆ, ਕਿੱਥੇ ਬਾਹਰ ਗਿਆ, ਐ ਕਰੀ ਜਾਣਾ। ਫਿਰ ਮੈਂ ਉਹਨਾਂ ਦੇ ਕਾਰਨ ਹੀ ਮੈਨੂੰ ਪਤਾ ਵੀ ਸਾਰਿਆਂ ਕੋਲ ਵੀਡੀਓ ਪਹੁੰਚਦੀ ਆ। ਤਲਾਕ ਵਾਲੀ ਵੀਡੀਓ ਫਿਰ ਮੈਂ ਪੇਸ਼ ਕਰਤੀ ਵੀ ਸਾਨੂੰ 2 ਸਾਲ ਹੋ ਗਏ ਆ ਨਾ, ਪਰ ਫਿਰ ਵੀ ਲੋਕ ਕਿੱਥੇ ਜੀਣ ਦਿੰਦੇ ਆ।
ਜਦੋਂ ਇੰਸਟਾ ਸੋਸ਼ਲ ਮੀਡੀਆ ਤੇ ਬੰਦਾ ਆਉਂਦਾ, ਖਾਸ ਕਰ ਕੁੜੀ, ਉਹਨੂੰ ਇੰਸਟਾਗ੍ਰਾਮ ਐਸੀ ਚੀਜ਼ ਹੈ ਜਿੱਥੇ ਇਹਦਾ ਚੰਗਾ ਪੱਖ ਵੀ ਹੈ ਤੇ ਉੱਥੇ ਉਦੋਂ ਦੁੱਗਣਾ ਪੱਖ ਮਾੜਾ ਹੈ।
ਮਾੜਾ ਵੀ ਆ। ਹਾਂਜੀ।
ਉਹ ਫਿਰ ਮਾੜੇ ਪੱਖ ਨੂੰ ਕਿਵੇਂ ਹੈਂਡਲ ਕਰਦੇ ਹੋ?
ਮਾੜੇ ਪੱਖ ਨੂੰ ਜਿੰਨਾ ਮੈਂ ਜੋ ਮਾੜਾ ਝੱਲਿਆ ਵਾ ਉਸ ਤੋਂ ਮਾੜਾ ਤਾਂ ਕੁਝ ਵੀ ਨਹੀਂ ਹੋ ਸਕਦਾ। ਮੈਂ ਸੋਚਦੀ ਆ ਵੀ ਉਸ ਤੋਂ ਮਾੜਾ ਕੁਝ ਵੀ ਨਹੀਂ ਹੈਗਾ, ਇਸ ਕਰਕੇ ਮੈਨੂੰ ਮਤਲਬ ਫਰਕ ਹੀ ਨਹੀਂ ਪੈਂਦਾ ਵੀ ਜਿਹੜਾ ਮੈਨੂੰ ਜਾਣਦਾ ਸੀ, ਜਿਹਨੇ ਮੈਂ ਇੰਨੇ ਸਾਲ ਲੰਘਾ ਲਏ, ਉਹਨੇ ਨਹੀਂ ਮੈਨੂੰ ਸਮਝਿਆ, ਹਨਾ, ਜਿੰਨਾ ਉਹਨਾਂ ਨੇ ਕੋਈ ਹੱਕ ਨਹੀਂ ਦਿੱਤਾ ਨੂੰਹ ਪੁੱਤ ਹੋਣ ਦਾ ਕੁਛ ਵੀ, ਤੇ ਅਸੀਂ ਬਗਾਨਿਆਂ ਤੋਂ ਕੀ ਉਮੀਦ ਕਰੀਏ ਵੀਰੇ?
ਨਹੀਂ, ਜਿਵੇਂ ਕਮੈਂਟ ਐਡੀ ਕੁ ਗਲਤ ਸ਼ਬਦਾਵਲੀ ਦੇ ਆਉਂਦੇ ਆ, ਉਹ ਕਮੈਂਟ ਆਉਂਦੇ ਆ, ਫਿਰ ਇੱਥੋਂ ਤੱਕ ਹੁੰਦੀਆਂ ਵੀ ਅਸ਼ਲੀਲ ਤਸਵੀਰਾਂ ਤੱਕ ਭੇਜਣ ਲੱਗ ਜਾਂਦੇ ਆ ਕੁੜੀਆਂ ਨੂੰ।
ਹਾਂ, ਗਲਤ ਆਂਦੇ। ਕਰਦੇ ਕਰਦੇ।
ਤੇ ਉਹਨਾਂ ਚੀਜ਼ਾਂ ਨੂੰ ਫਿਰ ਕਿਵੇਂ ਰੋਕਦੇ ਹੋ ਜਾਂ ਕਿਵੇਂ ਕੀ ਬਣਦਾ ਉਹ?
ਬਲੌਕ ਕਰ ਦਿੰਨੀ ਆ ਮੈਂ। ਮੇਰੇ ਕੋਲ ਹੋਰ ਕੋਈ ਆਪਸ਼ਨ ਨਹੀਂ ਹੁੰਦਾ। ਜੇ ਜ਼ਿਆਦਾ ਅਸ਼ਲੀਲਤਾ ਆ ਜਾਂਦੀ ਆ ਤਾਂ ਫਿਰ ਬਲੌਕ ਕਰਨ ਤੋਂ ਇਲਾਵਾ ਅਸੀਂ ਕੁਝ ਨਹੀਂ ਕਰ ਸਕਦੇ ਉਹਨਾਂ ਲਈ। ਤੇ ਜਿਹੜੇ ਮਾੜੇ ਮੋਟੇ ਹੁੰਦੇ ਆ ਕਲੋਲਾਂ, ਹੱਸੀ ਮਜ਼ਾਕ, ਉਹਨਾਂ ਨੂੰ ਫਿਰ ਆਪਾਂ ਫਨੀ ਮੂਮੈਂਟ ਲੈ ਜਾਈਦਾ, ਲੋਕ ਇੰਨੇ ਚ ਹੱਸ ਪੈਂਦੇ ਆ। ਕੁੜੀਆਂ ਮੁੰਡਿਆਂ ਦੇ ਬਹੁਤ ਮੈਸੇਜ ਆ ਰਹੇ, ਪਸੰਦ ਕਰ ਰਹੇ ਆ ਹੁਣ ਮੈਨੂੰ ਵੀ ਦੀਦੀ ਸਾਡੇ ਕੋਲ ਆ ਜਾਓ। ਮੈਂ ਕਿਹਾ ਤੁਸੀਂ ਮੈਨੂੰ ਇੱਕ ਦਿਨ ਨਹੀਂ ਝੱਲਣਾ। ਤੇ ਵਧੀਆ ਪਸੰਦ ਕਰ ਰਹੇ ਆ। ਵੀ ਮੇਰਾ ਮਕਸਦ ਇਹੀ ਆ ਵੀ ਮੈਂ ਪਰ ਕੁੜੀਆਂ ਨੂੰ ਸਪੈਸ਼ਲ ਮੈਸੇਜ ਦੇਣਾ ਚਾਹੂੰਗੀ ਵੀ ਸੈਲਫ ਡਿਫੈਂਸ ਦਾ ਸਬਜੈਕਟ ਜ਼ਰੂਰ ਕਰਾਇਆ ਜਾਵੇ।
ਸਰਕਾਰਾਂ ਰੱਖਣ ਸਮਾਂ ਕੁੜੀਆਂ ਦੇ ਲਈ, ਚਾਹੇ ਚਾਹੇ ਸਰਕਾਰੀ ਸਕੂਲ ਹੈ, ਚਾਹੇ ਪ੍ਰਾਈਵੇਟ ਹੈ, ਹਨਾ?
ਸਰਕਾਰਾਂ ਕੁੜੀਆਂ ਲਈ ਕਿ ਉਹ ਆਪਣਾ ਬਚਾਅ, ਹਾਂਜੀ, ਆਪਣਾ ਬਚਾਅ ਆਪ ਕਰ ਸਕਣ, ਕਿਉਂਕਿ ਅਸੀਂ ਮਤਲਬ ਨਹੀਂ ਬਚਾਅ ਕਰ ਸਕਦੀਆਂ ਕੁੜੀਆਂ। ਜਦੋਂ ਕੁੱਟਮਾਰ ਹੁੰਦੀ ਆ ਨਾ, ਕੁੜੀ ਦਾ ਪਹਿਲਾਂ ਮੋਬਾਈਲ ਖੋਇਆ ਜਾਂਦਾ। ਅਗਲਾ ਕਹਿੰਦਾ ਤੁਸੀਂ ਫੋਨ 'ਚ ਨਹੀਂ ਰਿਕਾਰਡਿੰਗ ਕਰ ਸਕਦੇ। ਜੇ ਫੋਨ 'ਚ ਰਿਕਾਰਡਿੰਗ ਕਰ ਲਓ, ਅਗਲਾ ਕਹਿੰਦਾ ਤੂੰ ਆਪਦੀ ਰਿਕਾਰਡਿੰਗ ਨਹੀਂ ਕੀਤੀ ਹੋਣੀ। ਚਾਰ ਸਵਾਲ ਉਹਨੂੰ ਪੁੱਛ ਲੈਂਦਾ ਅਗਲਾ। ਤੇ ਮਤਲਬ ਫੋਨ ਪਹਿਲਾਂ ਖੋਇਆ ਜਾਂਦਾ ਕੁੜੀ ਤੋਂ, ਫਿਰ ਲੋਕ ਲਾਏ ਜਾਂਦੇ ਆ, ਫਿਰ ਕੁੱਟ ਕਟਾਪਾ ਹੁੰਦਾ ਕੁੜੀ ਨਾਲ, ਫਿਰ ਉਹ ਬਿਆਨ ਕਿਵੇਂ ਕਰੇ?
ਤੁਹਾਡੇ ਨਾਲ ਵੀ ਇਹੀ ਹੁੰਦਾ ਰਿਹਾ, ਪਹਿਲਾਂ ਫੋਨ ਖੋਹ ਲੈਂਦੇ?
ਪਹਿਲਾਂ ਫੋਨ ਖੋਇਆ ਜਾਂਦਾ ਸੀ ਮੇਰਾ, ਸਭ ਤੋਂ ਪਹਿਲਾਂ ਫੋਨ ਖੋਇਆ ਜਾਂਦਾ ਸੀਗਾ।
ਫਿਰ
ਮੇਰੀ ਮੰਮੀ ਨੂੰ ਪਤਾ ਨਹੀਂ ਕਿਵੇਂ ਮੇਰੀ ਆਵਾਜ਼ ਤੋਂ ਵੀ ਪਤਾ ਲੱਗ ਜਾਂਦਾ ਸੀਗਾ ਵੀ ਅੱਜ ਪੂਜਾ ਦੁਖੀ ਆ।
ਹੂੰ
ਮੈਂ ਕਹਿਣਾ ਵੀ ਐਕਟਿੰਗ ਕਰਨੀ ਵੀ ਮੰਮਾ ਮੈਂ ਖੁਸ਼ ਆ, ਲੈ ਕੁਛ ਨਹੀਂ ਹੋਇਆ।
ਹੂੰ ਹੂੰ
ਮੰਮੀ ਇੱਕ ਕਹਿ ਲਓ ਮਾਂ ਦਾ ਦਿਲ ਹੁੰਦਾ ਨਾ, ਮੰਮੀ ਦਾ ਮੇਰੇ ਦਾ ਉਦੋਂ ਹੀ ਫੋਨ ਆ ਜਾਣਾ।
ਹੂੰ
ਮੈਂ ਕਹਿਣਾ ਨਹੀਂ ਨਹੀਂ ਠੀਕ ਆ, ਸਭ ਕੁਝ ਠੀਕ ਆ ਮੰਮਾ।
ਤੁਸੀਂ ਕਹਿੰਦੇ ਵੀ ਇਕੱਲੇ ਰਹੇ ਤੁਸੀਂ, ਹੁਣ ਵੀ ਇਕੱਲੇ ਹੀ ਰਹਿ ਰਹੇ ਹੋ। ਇਸ ਸਮਾਜ ਦੇ ਵਿੱਚ ਇਕੱਲੀ ਕੁੜੀ ਨੂੰ ਤਾਂ ਇਸ ਤਰੀਕੇ ਨਾਲ ਦੇਖਿਆ ਜਾਂਦਾ ਜਿਵੇਂ ਕੋਈ ਸ਼ਿਕਾਰ ਹੁੰਦੀ ਹੈ, ਵੀ ਸ਼ਿਕਾਰੀ, ਸਾਰਾ ਜ਼ਮਾਨਾ ਸ਼ਿਕਾਰੀ ਹੈ। ਤੇ ਇਹ ਫਿਰ ਤੁਸੀਂ ਇਹ ਤੁਹਾਡੇ ਨਾਲ ਹੁੰਦਾ?
ਹੁੰਦਾ ਵੀਰ ਜੀ ਬੜਾ, ਮਤਲਬ ਮੈਂ ਕੋਸ਼ਿਸ਼ ਕਰਦੀ ਆ ਮਤਲਬ ਫੇਸ ਫੂਸ ਢੱਕ ਕੇ, ਐਨਕ ਊਣਕ ਲਗਾ ਕੇ ਬੀਬੀ ਜੀ ਬਣ ਕੇ ਨਿਕਲਾਂ ਵੀ, ਫੇਰ ਵੀ ਲੋਕ ਨਜ਼ਰ ਰੱਖ ਹੀ ਲੈਂਦੇ ਆ ਗਲਤ।
ਹੂੰ ਹੂੰ ਹੂੰ
ਤੁਹਾਨੂੰ ਪਤਾ ਹੀ ਆ, ਕੁੜੀ ਤਾਂ ਫਿਰ ਕੁੜੀ ਹੋਈ ਆ, ਕੁੜੀ ਹੋਣਾ ਹੀ ਮੈਨੂੰ ਲੱਗਦਾ ਇੱਕ ਪਾਪ ਹੀ ਆ ਵੀ ਅਸੀਂ ਕੁੜੀ ਆ, ਜਨਮ ਲੈ ਲਿਆ ਤਾਂ ਪਾਪ ਹੀ ਆ ਸ਼ੁਰੂ ਤੋਂ ਹੀ ਵੀ ਅਸੀਂ ਜਨਮ ਹੀ ਲੈ ਲਿਆ। ਜ਼ਿੰਦਗੀ ਸਟਰਗਲ ਨਾਲ ਭਰੀ ਹੋਈ ਆ। ਦੱਸਣਾ ਨਹੀਂ ਚਾਹੁੰਦੀ ਸੀ ਮੈਂ ਇਹ ਗੱਲ ਵੀ, ਮਤਲਬ ਪਤਾ ਨਹੀਂ ਅੱਜ ਦੱਸਣੀ ਪਈ ਸਾਰਿਆਂ ਨੂੰ।
ਇਹ ਸਾਡੇ ਲਈ ਸਭ ਤੋਂ ਵੱਡੀ ਸ਼ਰਮ ਦੀ ਗੱਲ ਹੈ। ਕੁੜੀ ਇੱਕ ਕਹਿੰਦੀ ਹੈ ਨਾ ਵੀ ਮੇਰਾ ਕੁੜੀ ਹੋਣਾ ਪਾਪ ਹੈ, ਤੇ ਇਦੋਂ ਵੱਧ ਤੁਹਾਡੇ ਲਾਹਨਤ ਕੋਈ ਹੋ ਨਹੀਂ ਸਕਦੀ। ਇਹ ਵਿੱਚ ਹੀ ਮੈਂ ਵੀ ਹਾਂ, ਮੈਂ ਸਾਰੇ ਸਮਾਜ ਦੀ ਗੱਲ ਕਰਦਾ, ਸਾਡੇ ਤੇ ਇਹ ਕੋਈ ਲਾਹਨਤ ਨਹੀਂ ਹੋ ਸਕਦੀ। ਇੱਕ ਕੁੜੀ ਕਹਿੰਦੀ ਹੈ ਵੀ ਮੈਨੂੰ ਕੁੜੀ ਜੰਮਣ ਦੇ ਪਾਪ ਹੈ। ਇਸ ਤੋਂ ਘਟੀਆਪਨ ਸਾਡਾ ਕੀ ਹੋਊਗਾ ਤੇ ਇਸ ਤੋਂ ਕੁੜੀ ਦਾ ਦੁੱਖ ਵੱਡਾ ਕੀ ਹੋਊਗਾ? ਹੱਸਦੇ ਚਿਹਰਿਆਂ ਦੇ ਪਿੱਛੇ ਤੁਸੀਂ ਦੇਖ ਲੈਂਦੇ ਹੋ, ਹੱਸਦੇ ਚਿਹਰਿਆਂ ਨੂੰ ਦੇਖ ਲੈਂਦੇ ਹੋ, ਹੱਸਦੇ ਚਿਹਰਿਆਂ ਦੇ ਪਿੱਛੇ ਕਿੱਡੇ ਕਿੱਡੇ ਦਰਦ ਲੁਕੇ ਹੋਏ ਆ, ਇਹ ਕੋਈ ਨਹੀਂ ਜਾਣਦਾ। ਇਸ ਲਈ ਜਦੋਂ ਕੋਈ ਕੁੜੀ ਜਾਂ ਕੋਈ ਔਰਤ ਤੁਹਾਡੇ ਮੂਹਰੇ ਹੱਸਦੀ ਆ ਜਾਂ ਹਸਾਉਂਦੀ ਸੋਸ਼ਲ ਮੀਡੀਆ ਤੇ ਦਿਖਾਈ ਦਿੰਦੀ ਆ, ਤਾਂ ਉਹਨੂੰ ਸਤਿਕਾਰ ਕਰੋ, ਉਹਦੀ ਰਿਸਪੈਕਟ ਕਰੋ, ਉਹਨੂੰ ਉਵੇਂ ਹੀ ਇੱਕ ਮਨੋਰੰਜਨ ਦੇ ਤੌਰ ਤੇ ਉਹਦੀਆਂ ਗੱਲਾਂ ਬਾਤਾਂ ਸੁਣੋ, ਉਹਨੂੰ ਗਲਤ ਕਮੈਂਟ ਜਾਂ ਉਹਨੂੰ ਅਸ਼ਲੀਲ ਤਸਵੀਰਾਂ ਨਾ ਭੇਜਿਆ ਕਰੋ।
ਤੇ ਰਿੱਧੂ ਜੀ ਤੁਸੀਂ, ਪੂਜਾ ਜੀ, ਸੱਚ ਹਾਂ, ਪੂਜਾ ਤੇ ਰਿੱਧੂ ਦੀ ਗੱਲ ਰਹਿ ਗਈ ਸੀ। ਤੇ ਰਿੱਧੂ ਇਹਨਾਂ ਦਾ ਨਾਂ ਨਹੀਂ, ਇਹਨਾਂ ਦਾ ਨਾਂ ਪੂਜਾ ਤੇ ਇਹਨਾਂ ਦਾ ਜਿਹੜਾ ਬੇਟਾ ਹੈ ਉਹਦਾ ਨਾਂ ਰਿੱਧੂ ਹੈ। ਤੇ ਇਹ ਇਹਨਾਂ ਦੀ ਆਈਡੀ ਹੈ ਇਹ।
ਪੂਜਾ ਰਿੱਧੂ।
ਹਾਂ।
ਤੇ ਲਾਈਕ ਕਰ ਦਿਓ ਮੇਰਾ ਵੀਰ।
ਹਾਂ।
ਤੇ ਬੈਡ ਕਮੈਂਟ ਨਾ ਕਰਿਓ। ਹੁਣ ਬੇਟੇ ਨਾਲ ਵੀਡੀਓ ਪਾਈ ਆ ਮੈਂ, ਇਹਦੇ ਨਾਲ ਤਾਈ ਘੱਟ ਪਾਨੀ ਆ ਵੀਡੀਓ ਮੈਂ। ਹੈਲੋ ਬੋਲ। ਲਾਈਕ।
ਤੁਸੀਂ ਤੁਹਾਡਾ ਇੰਨਾ ਅਨਮੁੱਲਾ ਟਾਈਮ ਦਿੱਤਾ, ਤੁਹਾਡਾ ਉਹਦੇ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰ ਜੀ, ਧੰਨਵਾਦ।